Sikh ਚੈਨਲ ਦੇ ਸਰੋਤਿਓ, ਅੱਜ ਇੱਕ ਵਾਰ ਫੇਰ ਆਹਮਣੇ ਸਾਹਮਣੇ ਪ੍ਰੋਗਰਾਮ ਦੇ ਵਿੱਚ ਆਪ ਜੀ ਦੇ ਸਾਹਮਣੇ ਹਾਜ਼ਰ ਹੋਏ ਹਾਂ। ਜਿਵੇਂ ਕਿ ਆਪ ਸੰਗਤਾਂ ਜਾਣਦੀਆਂ ਹੋ, Sikh ਚੈਨਲ ਹਮੇਸ਼ਾ ਹੀ ਪੰਥਕ ਸ਼ਖਸੀਅਤਾਂ ਨੂੰ ਅਤੇ ਕੌਮ ਲਈ ਸੇਵਾ ਕਰਨ ਵਾਲਿਆਂ ਨੂੰ ਪਹਿਲ ਦਿੰਦਾ ਹੈ। ਅੱਜ ਸਾਡੇ ਬਹੁਤ ਉੱਚੇ ਤੇ ਸੁੱਚੇ ਭਾਗ ਹਨ ਕਿ ਇੰਗਲੈਂਡ ਦੀ ਧਰਤੀ ਦੇ ਉੱਪਰ Khalsa ਪੰਥ ਲਈ ਜੂਝ ਰਿਹਾ Punjab ਦੇ ਵਿੱਚ Sikh ਪੰਥ ਦੀ ਮਹਾਨ ਸ਼ਖਸੀਅਤ ਮੇਰੀ ਮੁਰਾਦ Sant Baba Baljit Singh ji Khalsa Dadu Sahib Wale, ਉਹ ਹਾਜ਼ਰ ਹਾਜ਼ਰ ਹਨ। ਅੱਜ ਆਪਾਂ ਕੋ ਸਵਾਲ ਵੀ ਕਾਫੀ ਹਨ, ਗੱਲਾਂ ਵੀ ਕਾਫੀ ਹਨ, ਇੱਕ ਘੰਟੇ ਦਾ ਸਮਾਂ ਹੈ, ਆਪਾਂ ਲਾਹਾ ਲੈਣਾ Sant Baba Baljit Singh ji ਹੁਣਾਂ ਤੋਂ ਉਹਨਾਂ ਦੇ ਵਿਚਾਰ ਸਰਵਣ ਕਰਕੇ ਮੈਂ ਉਹਨਾਂ ਨੂੰ Sikh ਚੈਨਲ ਤੇ ਆਉਣ ਦਾ ਜੀ ਆਇਆਂ ਕਹਿੰਦਾ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Baba ਜੀ, ਇਹ ਅਸੀਂ ਸਾਰੇ ਹੀ ਜਾਣਦੇ ਹਾਂ, ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਜਿੱਥੇ Punjab ਦੇ ਵਿੱਚ ਦਮਦਮੀ ਟਕਸਾਲ ਤੋਂ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਹੋ, ਉੱਥੇ ਜਿਹੜੇ ਪੰਥ ਦੇ ਵਿੱਚ ਦੇਹਧਾਰੀ Guru ਡੰਮ ਹਨ ਉਹਦੇ ਖਿਲਾਫ ਵੀ ਸਿਧਾਂਤਿਕ ਜੋ ਆਪਣਾ ਸੰਘਰਸ਼ ਜਾਰੀ ਹੈ। ਤੇ ਅੱਜ ਸਾਡੇ ਫਿਰ ਚੰਗੇ ਭਾਗ ਹਨ ਕਿ ਤੁਸੀਂ ਸਾਡੇ ਵਿੱਚ Sikh ਚੈਨਲ ਤੇ ਹਾਜ਼ਰ ਹੋ। ਮੈਂ ਬੇਨਤੀ ਕਰਾਂਗਾ, ਜਦੋਂ ਤੁਸੀਂ ਪਿਛਲੇ ਸਾਲ ਇੱਥੋਂ ਗਏ ਆ ਤੇ ਕਿਉਂਕਿ ਜੇ ਅਸੀਂ ਪਹਿਲੀਆਂ ਗੱਲਾਂ ਬਹੁਤ ਵਾਰੀ ਹੋ ਚੁੱਕੀਆਂ ਹਨ, ਤੁਸੀਂ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ ਜਾਂ ਤੁਸੀਂ ਕਿਹੜੀ ਜਗ੍ਹਾ ਪ੍ਰੋਗਰਾਮ ਕਿੱਥੋਂ ਆਪਣੇ ਪ੍ਰੋਗਰਾਮ ਦਾ ਸੰਚਾਲਨ ਕਰਦੇ ਹੋ, ਉਹ ਸਾਰੇ ਸੰਗਤਾਂ ਨੂੰ ਪਤਾ ਹੈ। ਪਰ ਮੈਂ ਇੱਥੋਂ ਹੀ ਸਟਾਰਟ ਕਰਨਾ ਚਾਹੁੰਦਾ ਹਾਂ ਤਾਂ ਕਿ ਨਵੀਆਂ ਗੱਲਾਂ ਦਾ ਪਤਾ ਲੱਗੇ ਕਿ Punjab ਦੇ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ ਹੈ। ਤੇ ਤੁਸੀਂ ਜਦੋਂ Punjab 'ਚ ਇੱਥੋਂ ਵਾਪਸ ਗਏ ਸੀ ਪਿਛਲੇ ਸਾਲ, ਤੇ ਤੁਹਾਡੇ ਜਾਂਦਿਆਂ ਤੇ ਹੀ ਇੱਕ ਪੁਲਿਸ ਨੇ ਕੇਸ ਬਣਾ ਦਿੱਤਾ ਸੀ, ਉਹ ਕੀ ਸੀ ਤੇ ਕਿਉਂ ਹੋਇਆ?
Sikh ਚੈਨਲ ਦੇਖ ਰਹੀਆਂ ਸਮੂਹ Sikh ਸੰਗਤਾਂ ਨੂੰ ਇੱਕ ਵਾਰ ਫਿਰ ਦਾਸ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ Sikh ਸੰਗਤਾਂ ਤਕਰੀਬਨ Sikh ਚੈਨਲ ਦੇ ਰਾਹੀਂ ਵੀ ਤੇ ਪ੍ਰਿੰਟ ਮੀਡੀਆ ਜੋ Punjab ਤੋਂ ਛਪਦਾ ਉਹਦੇ ਰਾਹੀਂ, ਕਿਉਂਕਿ ਇੰਟਰਨੈਟ ਦਾ ਯੁੱਗ ਹੈ, ਇੰਟਰਨੈਟ ਤੇ ਸਾਰੀਆਂ ਸੰਗਤਾਂ ਨੇ ਉਹ ਖਬਰਾਂ ਪੜ੍ਹੀਆਂ। ਇੰਗਲੈਂਡ ਤੋਂ ਵਾਪਸ ਗਏ ਸਾਂ, ਜਾ ਜਾਂਦਿਆਂ ਹੀ ਫਿਰ ਧਰਮ ਪ੍ਰਚਾਰ ਦਾ ਜੋ ਦੌਰਾ ਜੋ ਨਿਰੰਤਰ ਹੀ ਚੱਲਦਾ ਰਹਿੰਦਾ, ਜਦੋਂ ਇੱਥੇ ਆਈਦਾ ਤਾਂ ਉੱਥੇ ਦੀਵਾਨਾਂ ਦੀ ਸਮਾਪਤੀ ਕਰਕੇ ਇੱਧਰ ਦਾ ਧਰਮ ਪ੍ਰਚਾਰ ਦੌਰਾ, ਔਰ ਇੱਥੋਂ ਜਾਂਦਿਆਂ ਹੀ ਫਿਰ ਧਰਮ ਪ੍ਰਚਾਰ, ਚਾਹੇ ਉਹ Punjab, ਹਰਿਆਣਾ, ਰਾਜਸਥਾਨ, ਦਿੱਲੀ ਜਾਂ ਭਾਰਤ ਦੀਆਂ ਹੋਰ ਸਟੇਟਾਂ ਦੇ ਵਿੱਚ ਪ੍ਰੋਗਰਾਮ ਚੱਲਦੇ ਰਹਿੰਦੇ ਆ।
ਧਾਰਮਿਕ ਦੀਵਾਨਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਔਰ ਇਸੇ ਤਰ੍ਹਾਂ ਤੁਸੀਂ ਜੋ ਪੜ੍ਹਿਆ, ਜਿਹੜੀ ਕੇਸ ਦੀ ਤੁਸੀਂ ਗੱਲ ਕੀਤੀ ਹੈ, ਉਹ ਭੀਖੀ ਕਾਂਡ ਕਰਕੇ ਮਸ਼ਹੂਰ ਹੋਇਆ, ਕਿਉਂਕਿ ਭੀਖੀ ਇੱਕ ਕਸਬੇ ਦਾ ਨਾਂ ਆ ਜਿਹੜਾ ਮਾਨਸਾ ਡਿਸਟ੍ਰਿਕਟ ਵਿੱਚ ਪੈਂਦਾ। Sikh ਸੰਗਤਾਂ ਉੱਥੇ ਆਏ ਸਾਲ ਗੁਰਪੁਰਬ ਮਨਾਉਂਦੀਆਂ ਧੰਨ ਗੁਰੂ ਗੋਬਿੰਦ Singh ਸੱਚੇ ਪਾਤਸ਼ਾਹ ਮਹਾਰਾਜ ਦਾ ਵੱਡੀ ਪੱਧਰ ਤੇ, ਜੋ ਕਿ ਕਾਰ ਸੇਵਾ ਵਾਲੇ Sant Baba ਹਰਬੰਸ Singh ਜੀ ਦਿੱਲੀ ਵਾਲੇ ਜਿਹੜੇ ਪਿਛਲੇ ਸਮੇਂ ਸੱਚਖੰਡ ਪਿਆਨਾ ਕਰ ਗਏ, ਉਹਨਾਂ ਨੇ ਜਦੋਂ ਉਸ ਗੁਰੂ ਘਰ ਦੀ ਕਾਰ ਸੇਵਾ ਆਰੰਭੀ ਸੀ, ਨੌਵੇਂ ਪਾਤਸ਼ਾਹ ਦਾ ਉਹ ਗੁਰਦੁਆਰਾ ਗੁਰੂ ਤੇਗ ਬਹਾਦਰ Sahib ਜੀ ਦੇ ਉੱਥੇ ਚਰਨ ਪਾਉਣ ਕਰਕੇ ਉਹ ਯਾਦਗਾਰ ਵਜੋਂ ਸਥਾਪਿਤ ਆ। ਉੱਥੇ ਤਿੰਨ ਦਿਨ ਦਾ ਸਮਾਗਮ ਰੱਖਿਆ ਸੀ, ਨਾਲ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਸੀਗਾ। ਤਾਂ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ ਉੱਥੇ ਕਥਾ ਕੀਰਤਨ ਤੇ ਅੰਮ੍ਰਿਤ ਸੰਚਾਰ ਵਾਸਤੇ ਪ੍ਰਬੰਧਕਾਂ ਨੇ। ਉੱਥੇ ਬਕਾਇਦਾ ਇੱਕ ਗੁਰਪੁਰਬ ਕਮੇਟੀ ਬਣਾਈ ਜਾਂਦੀ ਹੈ ਪੂਰੇ ਇਲਾਕੇ ਵੱਲੋਂ, ਕਸਬਾ ਭੀਖੀ ਬਹੁਤ ਵੱਡਾ ਕਸਬਾ, ਉਹਨਾਂ ਵੱਲੋਂ ਗੁਰਪੁਰਬ ਮਨਾਉਣ ਵਾਸਤੇ। ਜਦੋਂ ਇੱਕ ਸਾਲ ਦਾ ਗੁਰਪੁਰਬ ਮਨਾ ਲਿਆ ਜਾਂਦਾ ਤਾਂ ਅਗਲੇ ਸਾਲ ਵਾਸਤੇ ਵੀ ਉੱਥੇ ਕਮੇਟੀ ਉਦੋਂ ਹੀ ਚੁਣ ਲਈ ਜਾਂਦੀ ਆ। ਤਾਂ ਜਦੋਂ ਅਸੀਂ ਉੱਥੇ ਸਮਾਗਮ ਤੇ ਕਥਾ ਕੀਰਤਨ ਕਰਨ ਵਾਸਤੇ ਗਏ, ਵਿਸ਼ੇਸ਼ ਪੰਡਾਲ ਲੱਗੇ, ਵਿਸ਼ੇਸ਼ ਸੰਗਤਾਂ ਦੀ ਇਕੱਤਰਤਾ ਹੋਈ। ਪਹਿਲੇ ਦਿਨ ਦਾ ਧਾਰਮਿਕ ਸਮਾਗਮ ਜਦੋਂ ਲੱਗਿਆ ਤਾਂ ਦੂਸਰੇ ਦਿਨ ਦੇ ਧਾਰਮਿਕ ਸਮਾਗਮ ਤੇ ਜਦੋਂ ਅਸੀਂ ਕੀਰਤਨ ਕਰ ਰਹੇ ਸਾਂ, ਇਹ ਵੀ ਦੱਸਣਾ ਜ਼ਰੂਰੀ ਸੰਗਤਾਂ ਨੂੰ ਕਿ ਸਮਾਗਮ ਤੋਂ ਪਹਿਲਾਂ ਡੇਰਾ ਸਰਸਾ ਦੇ ਝੂਠੇ ਸੌਦੇ ਦੇ ਜਿਹੜੇ ਪੈਰੋਕਾਰ ਸੀਗੇ, ਉਹਨਾਂ ਨੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ, ਡੀ ਸੀ ਨੂੰ, ਐਸ ਐਸ ਪੀ ਨੂੰ ਮੈਮੋਰੰਡਮ ਦਿੱਤਾ ਸੀ ਕਿ ਇਹ ਜਿਹੜਾ ਪ੍ਰੋਗਰਾਮ ਹੈ ਦਾਦੂ ਵਾਲਿਆਂ ਦਾ ਇੱਥੇ ਹੋਣਾ ਨਹੀਂ ਚਾਹੀਦਾ, ਅਸੀਂ ਕਿਸੇ ਕੀਮਤ ਤੇ ਹੋਣ ਨਹੀਂ ਦਿਆਂਗੇ, ਕਿਉਂਕਿ ਉਹ ਸਾਡੇ ਡੇਰੇ ਦੇ ਖਿਲਾਫ ਸੰਘਰਸ਼ ਕਰਦੇ ਆ, ਸਾਡੇ ਉਹ ਜੋ ਕਹਿੰਦੇ ਆ ਕਿ ਸਾਡੇ ਗੁਰੂ ਦੇ ਖਿਲਾਫ ਸੰਘਰਸ਼ ਕਰਦੇ ਆ। ਭਾਵੇਂ ਕਿ ਦੁਨੀਆ ਦੇ ਸਾਹਮਣੇ ਆ ਕਿ ਉਹ ਡੇਰਾ ਝੂਠ ਦਾ ਇੱਕ ਡੇਰਾ ਵਾ, ਝੂਠ ਦਾ ਕਾਰੋਬਾਰ ਚੱਲਦਾ, ਸਮੂਹ ਧਰਮਾਂ ਦਾ ਉੱਥੋਂ ਜਿਹੜਾ ਹੈ ਤਿਰਸਕਾਰ ਹੁੰਦਾ, ਕਿਸੇ ਵੀ ਧਰਮ ਦੀ ਗੱਲ ਨਹੀਂ, ਨਾ Hindu ਨਾ ਮੁਸਲਮਾਨ ਨਾ Sikh ਨਾ ਈਸਾਈ, ਪਖੰਡ ਦਾ ਪ੍ਰਚਾਰ ਉਸ ਜਗ੍ਹਾ ਤੇ ਹੁੰਦਾ। ਤਾਂ ਉਸ ਦੇ ਖਿਲਾਫ ਉਹ ਕਹਿੰਦੇ ਵੀ ਸਾਡੇ ਖਿਲਾਫ ਸੰਘਰਸ਼ ਕਰਦੇ ਆ ਤੇ ਇਸ ਕਰਕੇ ਇਹਨਾਂ ਦੇ ਸਮਾਗਮ ਨਹੀਂ ਅਸੀਂ ਹੋਣ ਦੇਣੇ। ਤਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸੀਗਾ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਉੱਥੇ ਫੋਰਸ ਲਾਈ ਸੀ। ਗਿਣੀ ਮਿਥੀ ਸਾਜ਼ਿਸ਼ ਸੀ ਸਾਰੀ, ਕਿਉਂਕਿ ਆਮ Sikh ਸੰਗਤਾਂ ਨੂੰ ਪਤਾ ਵੀ ਚਾਹੇ ਉਹ Punjab ਸਰਕਾਰ ਆ ਚਾਹੇ ਹਰਿਆਣਾ ਸਰਕਾਰ ਆ, ਡੇਰੇ ਸਰਸੇ ਦੇ ਵੋਟ ਬੈਂਕ ਨੂੰ ਲੈਣ ਖਾਤਰ ਉਹਨਾਂ ਨਾਲ ਰਲੀਆਂ ਹੋਈਆਂ ਨੇ। ਉਹਨਾਂ ਨੇ ਮੈਮੋਰੰਡਮ ਦਿੱਤਾ ਸੀ ਅਸੀਂ ਇਹ ਸਮਾਗਮ ਹੋਣ ਨਹੀਂ ਦੇਣਾ, ਕਿਉਂਕਿ ਉਸ ਕਸਬਾ ਭੀਖੀ ਦੇ ਵਿੱਚ ਕੁਝ ਬੰਦੇ ਡੇਰੇ ਸਰਸੇ ਦੀ ਜੋ ਮੂਹਰਲੀ ਮੈਨੇਜਮੈਂਟ ਆ ਉਹਦੇ ਮੈਂਬਰ ਆ। ਤਾਂ ਉੱਥੇ ਜਦੋਂ ਦੂਸਰੇ ਦਿਨ ਦਾ ਸਮਾਗਮ ਹੋ ਰਿਹਾ ਸੀ, ਸਮਾਗਮ ਸਮਾਪਤੀ ਦੇ ਨੇੜੇ ਸੀ, ਤਕਰੀਬਨ ਦਸ ਕੁ ਮਿੰਟ ਦਾ ਸਮਾਗਮ ਰਹਿੰਦਾ ਸੀਗਾ, ਤੇ ਉਸ ਵੇਲੇ ਜੋ ਪ੍ਰਚਾਰ ਚੱਲ ਰਿਹਾ ਸੀਗਾ, ਅਸੀਂ ਵਿਚਾਰ ਸੰਗਤਾਂ ਨਾਲ ਕਰ ਰਹੇ ਸੀ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਜੁੜੀਆਂ ਸੀਗੀਆਂ। ਜਿਹੜੇ ਕਿ ਸਾਡੇ ਜਿਵੇਂ ਆਮ Punjab 'ਚ ਭਾਸ਼ਾ ਵਰਤ ਲਈ ਜਾਂਦੀ ਦਲਿਤ ਭਾਈਚਾਰਾ, Guru Sahib ਨੇ ਤਾਂ ਇੱਕ ਕੀਤਾ ਸਾਰਿਆਂ ਨੂੰ, ਕੋਈ ਜਾਤ ਪਾਤ ਨਹੀਂ ਹੈ। ਤਾਂ ਅਸੀਂ ਉਹਨਾਂ ਲੋਕਾਂ ਨੂੰ ਬੇਨਤੀ ਕਰ ਰਹੇ ਸੀ ਕਿ ਤੁਸੀਂ ਸਾਰੇ Guru Granth Sahib ਸੱਚੇ ਪਾਤਸ਼ਾਹ ਮਹਾਰਾਜ ਦੇ ਲੜ ਲੱਗੋ, ਕਿਉਂਕਿ ਭਗਤ ਰਵਿਦਾਸ ਜੀ ਦੀ ਬਾਣੀ Guru Granth Sahib 'ਚ ਦਰਜ ਆ। Baba ਜੀਵਨ Singh ਜੀ ਦੀ ਜੋ ਕੁਰਬਾਨੀ ਆ, ਭਾਈ ਜੈਤਾ ਜੀ ਦੀ, ਉਹ Sikh ਇਤਿਹਾਸ ਦੇ ਅੰਦਰ ਸੁਨਹਿਰੀ ਅੱਖਰਾਂ ਨਾਲ ਲਿਖੀ ਹੋਈ ਆ ਕਿ ਤੁਸੀਂ ਉਹਨਾਂ ਦੇ ਵਾਰਸ ਹੋ ਤੇ ਤੁਸੀਂ ਪਖੰਡ ਦੇ ਡੇਰਿਆਂ ਤੇ ਜਾ ਕੇ ਮੁਫਤ ਦੀਆਂ ਕਿਉਂ ਦਿਹਾੜੀਆਂ ਕਰਕੇ ਆਪ ਦਾ ਆਰਥਿਕ, ਮਾਨਸਿਕ ਤੇ ਸਰੀਰਕ ਸ਼ੋਸ਼ਣ ਕਰਵਾ ਰਹੇ ਹੋ। ਜਦੋਂ ਇਹ ਵਿਚਾਰ ਚੱਲ ਰਹੀ ਸੀ ਤਾਂ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਜੋ ਡੀਐਸਪੀ ਸੀ ਉੱਥੇ ਮੌਕੇ ਤੇ ਮੌਜੂਦ, ਵੈਸੇ ਤਾਂ ਕਈ ਡੀਐਸਪੀ ਸਨ, ਪਰ ਇੱਕ ਡੀਐਸਪੀ ਜਿਹਦਾ ਨਾਂ ਕੇਸਰ Singh ਸੀਗਾ, ਵੈਸੇ ਤਾਂ ਨਾਂ ਉਹਦਾ Singh ਸੀਗਾ, ਉਹ ਉਸ ਦੀ ਡਿਊਟੀ ਲੱਗੀ ਹੋਈ ਸੀ। ਉਸ ਨੇ ਉੱਥੇ ਕੇਸਰ Singh ਨੇ ਬਿਜਲੀ ਜਿਹੜੀ ਸਪਲਾਈ ਸੀ ਸਮਾਗਮ ਨੂੰ ਜਨਰੇਟਰ ਦੇ ਰਾਹੀਂ ਖੁਦ ਦਾ ਇੰਤਜ਼ਾਮ ਕੀਤਾ ਹੋਇਆ ਸੀ। ਸੰਗਤਾਂ ਨੇ ਉਹਦੀਆਂ ਤਾਰਾਂ ਜਿਹੜੀਆਂ ਸੀ ਉਹ ਪੁੱਟ ਦਿੱਤੀਆਂ ਤੇ ਸਮਾਗਮ 'ਚ ਖਲਲ ਪਾ ਦਿੱਤਾ। ਬੜੀ ਮੁਸ਼ਕਲ ਦੇ ਨਾਲ ਸੰਗਤਾਂ 'ਚ ਕੰਟਰੋਲ ਕੀਤਾ ਕਿ ਭਾਈ ਤੁਸੀਂ, ਸੰਗਤਾਂ 'ਚ ਜਿਹੜਾ ਸੀਗਾ ਗੁੱਸੇ ਦੀ ਲਹਿਰ ਦੌੜ ਗਈ, ਸੰਗਤਾਂ ਜਿਹੜੀਆਂ ਸੀ ਤਲਵਾਰਾਂ ਸੂਤ ਕੇ ਬਹਿ ਗਈਆਂ, ਕਿਉਂਕਿ ਸ਼ਸਤਰਧਾਰੀ Singh ਸਾਰੇ ਉਹ ਕਹਿੰਦੇ ਵੀ ਕਿਸ ਤਰ੍ਹਾਂ ਇਹ ਸਮਾਗਮ ਦੀ ਜਿਹੜੀ ਹੈਗਾ ਬਿਜਲੀ ਦੀ ਸਪਲਾਈ ਸਰਕਾਰ ਕਿਵੇਂ ਬੰਦ ਕਰ ਸਕਦੀ ਆ, ਜਦੋਂ ਅਸੀਂ ਆਪ ਦੀ ਬਿਜਲੀ ਸਪਲਾਈ ਜਨਰੇਟਰ ਰਾਹੀਂ ਪੈਦਾ ਕੀਤੀ ਹੈ, ਨਾ ਕਿ ਅਸੀਂ ਕੋਈ ਸਰਕਾਰ ਦੀ ਬਿਜਲੀ ਚੋਰੀ ਕਰ ਰਹੇ ਹਾਂ, ਨਾਲੇ ਗੁਰਮਤਿ ਦੀ ਗੱਲ ਹੋ ਰਹੀ ਹੈ। ਪਰ ਉਹਨਾਂ ਦਾ ਸਾਰਾ ਪਹਿਲਾਂ ਹੀ ਮਾਹੌਲ ਬਣਾਇਆ ਹੋਇਆ ਸੀ ਇਸ ਸਮਾਗਮ ਨੂੰ ਖਲਲ ਪਾਉਣ ਦਾ, ਡੇਰੇ ਸਰਸੇ ਨੂੰ ਖੁਸ਼ ਕਰਨ ਦਾ। ਤੇ ਵਿਸਥਾਰ 'ਚ ਜਾਈਏ ਤੇ ਬੜਾ ਲੰਬਾ ਸਮਾਂ ਚਾਹੀਦਾ, ਪਰ ਉਹ ਸਾਰੇ ਸੰਗਤਾਂ ਨੂੰ ਪਤਾ ਹੀ ਆ ਕਿ ਉਹਨਾਂ ਨੇ ਉੱਥੇ ਸਮਾਗਮ ਜਿਹੜਾ ਸੀ ਉਹ ਠੱਪ ਕਰ ਦਿੱਤਾ। ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਅੱਜ ਆਪਾਂ ਨੇ ਜਾਬਤੇ 'ਚ ਰਹਿ ਕੇ ਇੱਥੋਂ ਸਮਾਪਤੀ ਆਨੰਦ Sahib ਦਾ ਪਾਠ, ਅਰਦਾਸ, ਸਤਿਗੁਰ ਦਾ ਸੁਖਾਸਨ ਹੋ ਕੇ ਫਿਰ ਆਪਾਂ ਇੱਥੋਂ ਰਵਾਨਗੀ ਲੈਣੀ, ਕਿਉਂਕਿ ਕੱਲ੍ਹ ਦਾ ਸਮਾਗਮ ਆਪਣੇ ਕੋਲ ਬਾਕੀ, ਨਾਲੇ ਅੰਮ੍ਰਿਤ ਸੰਚਾਰ ਆ, ਸਰਕਾਰ ਉਹਦੇ 'ਚ ਵਿਘਨ ਪਾਉਣਾ ਚਾਹੁੰਦੀ, ਡੇਰੇ ਸਰਸੇ ਵਾਲੇ ਉਹਦੇ 'ਚ ਵਿਘਨ ਪਾਉਣਾ ਚਾਹੁੰਦੇ ਆ। ਵੀ ਆਪਾਂ ਕੱਲ੍ਹ ਦਾ ਸਮਾਗਮ ਜਿਹੜਾ ਉਹ ਜ਼ਰੂਰੀ ਕਰਨਾ, ਵੀ ਅੱਜ ਇੱਥੋਂ ਕਿਸੇ ਨੇ ਵੀ ਕੋਈ ਲੜਾਈ ਝਗੜਾ ਕੀਤੇ ਤੋਂ ਬਿਨਾਂ ਚਲੇ ਜਾਣਾ, ਭਾਵੇਂ ਕਿ ਸਰਕਾਰ ਚਾਹੁੰਦੀ ਹੈ ਲੜਾਈ ਝਗੜਾ ਕਰਨ, ਡੇਰੇ ਸਰਸੇ ਦੇ ਪੈਰੋਕਾਰ ਚਾਹੁੰਦੇ ਆ ਇਹ ਝਗੜਾ ਕਰਨ। ਡੇਰੇ ਸਰਸੇ ਦਾ ਪੈਰੋਕਾਰ ਸਮਾਗਮ ਦੇ ਨੇੜੇ ਕੋਈ ਨਹੀਂ ਸੀ, ਉੱਥੇ ਸਿਰਫ ਪ੍ਰਸ਼ਾਸਨ ਸੀ ਜਾਂ Punjab ਪੁਲਿਸ ਸੀ ਜਿਨ੍ਹਾਂ ਨੇ ਉਸ ਸਮਾਗਮ ਵਿੱਚ ਵਿਘਨ ਪਾਇਆ। ਚਲੋ ਉਸ ਦਿਨ ਅਸੀਂ ਚਲੇ ਗਏ। ਅਗਲੇ ਦਿਨ ਜਦੋਂ ਅਸੀਂ ਸਮਾਗਮ ਤੇ ਆਉਣਾ ਸੀ, ਸਮਾਗਮ ਤੇ ਆਉਣ ਤੋਂ ਪਹਿਲਾਂ ਹੀ ਸਾਨੂੰ ਗੁਰਦੁਆਰਾ ਜੰਡਾਲੀ ਸਰ Sahib ਜਿਹੜਾ ਕੋਟ ਸ਼ਮੀਰ ਜ਼ਿਲ੍ਹਾ ਬਠਿੰਡਾ ਵਿੱਚ ਸਾਡਾ ਸਥਿਤ ਆ, ਇਤਿਹਾਸਕ ਗੁਰਦੁਆਰਾ ਜਿਹਦੀ ਕਾਰ ਸੇਵਾ ਸਾਡੇ ਕੋਲ ਆ ਜਥਾ ਕਰਦਾ, ਉੱਥੋਂ ਜਦੋਂ ਅਸੀਂ ਤੁਰਨਾ ਸੀ ਸੁਬਾਹ ਅਜੇ ਇਸ਼ਨਾਨ ਪਾਣੀ ਨਿਤਨੇਮ ਕਰਕੇ Singh ਅਜੇ ਤਿਆਰੀ ਕਰ ਰਹੇ ਸੀਗੇ, ਤਾਂ ਸੁਬਾਹ ਹੀ ਸਾਡੇ ਗੁਰਦੁਆਰਾ Sahib ਨੂੰ ਘੇਰਾ ਪਾ ਲਿਆ ਪੁਲਿਸ ਨੇ ਚਾਰ ਚੁਫੇਰੇ ਤੋਂ, ਤੇ ਸਾਡੇ ਕੋਲ ਆ ਕੇ ਕਹਿੰਦੇ ਜੀ ਤੁਸੀਂ ਅੱਜ ਸਮਾਗਮ ਤੇ ਜਾ ਨਹੀਂ ਸਕਦੇ, ਤੁਸੀਂ ਸਮਾਗਮ ਕੈਂਸਲ ਕਰੋ। ਅਸੀਂ ਕਿਹਾ ਅਸੀਂ ਤਾਂ ਸਮਾਗਮ ਤੇ ਜਾਣਾ ਹੀ ਜਾਣਾ, ਅਸੀਂ ਗੁਰਮਤਿ ਸਮਾਗਮ ਕਰਨਾ, ਜਿਹੜਾ ਕੋਈ ਉੱਥੇ ਅਮਨ ਸ਼ਾਂਤੀ ਨੂੰ ਭੰਗ ਕਰਦਾ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ। ਜੇ ਤਾਂ ਅਸੀਂ ਕੋਈ ਸਰਸੇ ਵਾਲੇ ਦਾ ਸਮਾਗਮ ਰੋਕਣ ਨਹੀਂ ਜਾ ਰਹੇ, ਤਾਂ ਸਰਸੇ ਵਾਲੇ ਸਾਡਾ ਸਮਾਗਮ ਗੁਰਮਤਿ ਦਾ ਸਮਾਗਮ, ਔਰ ਉਹ ਵੀ ਦਸਵੇਂ ਪਾਤਸ਼ਾਹ ਦਾ ਗੁਰਪੁਰਬ, ਸਰਬੰਸਦਾਨੀ ਸਤਿਗੁਰ ਦਾ ਗੁਰਪੁਰਬ ਸਮਾਗਮ ਆ, ਵੀ ਉਹਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ ਇਹਨੂੰ ਤੁਸੀਂ ਨਾਕਾਮ ਕਰੋ। ਪਰ ਉਹ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੇ ਆਪਣੀ ਮਜਬੂਰੀ ਦੱਸੀ ਵੀ ਸਰਕਾਰ ਦੇ ਆਰਡਰ ਆ।
ਅਸੀਂ ਕਿਹਾ ਵੀ ਤੁਸੀਂ ਆਪਣਾ ਕੰਮ ਕਰੋ, ਅਸੀਂ ਤਾਂ ਆਪਣਾ ਗੁਰਮਤਿ ਸਮਾਗਮ ਤੇ ਜਾਣਾ ਹੀ ਜਾਣਾ। ਜਦੋਂ ਅਸੀਂ ਗੁਰਦੁਆਰਾ Sahib ਚੋਂ ਸਾਰੇ ਜਥੇ ਸਮੇਤ ਉੱਥੋਂ ਅਸੀਂ ਤੁਰੇ ਤਾਂ ਸਾਨੂੰ ਮੇਨ ਸੜਕ ਜਿਹੜੀ ਗੁਰਦੁਆਰਾ Sahib ਤੋਂ ਪੌਣਾ ਕੁ ਕਿਲੋਮੀਟਰ, ਇੱਕ ਕਿਲੋਮੀਟਰ ਮੇਨ ਰੋਡ ਆ ਤਖਤ ਦਮਦਮਾ Sahib ਤਲਵੰਡੀ ਸਾਬੋ ਵਾਲਾ, ਬਠਿੰਡਾ ਤੋਂ ਜਿਹੜਾ ਮੇਨ ਰੋਡ ਆ, ਉੱਥੋਂ ਸਾਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਸਾਨੂੰ ਕੁਸਲਾ ਰੈੱਡ ਰੈਸਟ ਹਾਊਸ ਆ ਸਰਕਾਰੀ ਨਹਿਰੀ ਵਿਭਾਗ ਦਾ, ਉਹਦੇ 'ਚ ਸਾਨੂੰ ਗ੍ਰਿਫਤਾਰ ਕਰਕੇ ਨਜ਼ਰਬੰਦ ਕਰ ਦਿੱਤਾ। ਉੱਧਰ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਸਾਨੂੰ ਗ੍ਰਿਫਤਾਰ ਕਰ ਲਿਆ ਤਾਂ ਸੰਗਤਾਂ ਜੋ ਸਮਾਗਮ ਦੇ ਵਿੱਚ ਕਥਾ ਕੀਰਤਨ 'ਚ ਜੁੜੀਆਂ ਸੀ, ਉਹਨਾਂ ਨੇ ਸਮਾਗਮ ਦੀ ਸਮਾਪਤੀ ਕਰਕੇ ਪ੍ਰੋਟੈਸਟ ਕੀਤਾ, ਸ਼ਾਂਤਮਈ ਰੋਸ ਮਾਰਚ, ਰੋਸ ਧਰਨਾ ਸੜਕ ਤੇ ਦਿੱਤਾ। ਕੁਝ ਸਮਾਂ ਤਾਂ ਉਹ ਚੱਲਦਾ ਰਿਹਾ, ਪਰ ਇੱਧਰ ਦੇਖੋ ਇੱਕ ਗੱਲ ਹੋਰ ਦੇਖਣ ਵਾਲੀ ਸੀ ਕਿ Sikh ਸੰਗਤ ਦੇ ਸਮਾਗਮ ਦੇ ਗੁਰਪੁਰਬ ਦੇ ਬਰਾਬਰ ਸਰਸੇ ਵਾਲਿਆਂ ਨੇ ਦੂਸਰੇ ਪਾਸੇ ਕਿਲੋਮੀਟਰ ਹਟਵਾਂ ਆਪ ਦੀ ਚੋਰ ਚਰਚਾ ਲਾਈ, ਜਿਹਨੂੰ ਉਹ ਨਾਮ ਚਰਚਾ ਕਹਿੰਦੇ ਆ। ਉਹਨੂੰ ਪੁਲਿਸ ਨੇ ਪ੍ਰੋਟੈਕਸ਼ਨ ਦਿੱਤੀ, ਉਹਨਾਂ ਦੀਆਂ ਢੋਲਕੀਆਂ ਕਟਵਾਈਆਂ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਭੇਜ ਦਿੱਤਾ, ਉਹਨਾਂ ਦੇ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਫਿਰ Sikh ਸੰਗਤਾਂ ਤੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ, ਪਾਣੀ ਦੀਆਂ ਬੁਛਾੜਾਂ, ਲਾਠੀ ਚਾਰਜ, ਅਥਰੂ ਗੈਸ, ਔਰ ਜਿਹੜੇ ਪ੍ਰਬੰਧਕ ਸੀ ਉਹਨਾਂ ਨੂੰ ਘਰਾਂ ਚੋਂ ਕੱਢ ਕੇ ਕੁੱਟਿਆ ਸਰਕਾਰ ਨੇ। ਔਰ ਉਹਦੇ ਵਿੱਚ ਕਈ ਜਿਹੜੇ ਸੀ ਮੇਨ ਪ੍ਰਬੰਧਕ ਜਿਹੜੇ ਸੀ ਉਹ ਅਕਾਲੀ ਆਗੂ ਸੀਗੇ ਉੱਥੋਂ ਦੇ। ਅਕਾਲੀ ਸਰਕਾਰ ਨੇ ਅਕਾਲੀ ਆਗੂਆਂ ਨੂੰ ਕੁੱਟਿਆ। ਸ਼ਾਇਦ ਉਹਨਾਂ ਨੂੰ ਇਹ ਸਬਕ ਸਿਖਾਉਣਾ ਚਾਹੁੰਦੇ ਸੀ ਵੀ ਤੁਸੀਂ ਇਹਨਾਂ ਦੇ ਸਮਾਗਮ ਕਿਉਂ ਕਰਾਏ ਆ, ਕਿਉਂਕਿ
ਤੁਸੀਂ ਇਹ ਤਾਂ ਨਹੀਂ ਸਮਝਦੇ ਕਿ ਜਿਹੜਾ ਪ੍ਰਸ਼ਾਸਨ ਹੈ ਉਹਦੇ ਵਿੱਚ ਸਰਸੇ ਡੇਰੇ ਦੇ ਹਮਾਇਤੀ ਹੋਣਗੇ?
ਨਹੀਂ ਜਿਹੜੇ ਦੇਖੋ ਹਮਾਇਤੀ ਹੋਣਾ ਇਹ ਤਾਂ ਇੱਕ ਵੱਖਰੀ ਗੱਲ ਆ, ਡੇਰੇ ਦੇ ਹਮਾਇਤੀ ਹੈ, ਪਰ ਜਿਹੜੇ ਏਡੇ ਵੱਡੇ ਆਰਡਰ ਆ ਜਿਹੜੇ ਮਤਲਬ ਇਸ ਤਰ੍ਹਾਂ ਗੁਰਪੁਰਬ ਸਮਾਗਮ ਨੂੰ ਭੰਗ ਕਰਨਾ, ਇਹ ਕੋਈ ਇੱਕ ਦੋ ਮੁਲਾਜ਼ਮਾਂ ਜਾਂ ਅਫਸਰਾਂ ਦੀ ਵੱਸ ਦੀ ਗੱਲ ਨਹੀਂ, ਇਹ ਤਾਂ ਸਰਕਾਰੀ ਆਰਡਰ ਹੁੰਦੇ ਆ। ਔਰ ਸਰਕਾਰ ਜਿਹੜੀ ਆ ਉਹ ਕਿਹਦੇ ਇਸ਼ਾਰੇ ਤੇ ਚੱਲ ਰਹੀ ਹੈ ਸਭ ਨੂੰ ਪਤਾ। ਅੱਜ ਸਾਰੀ ਦੁਨੀਆ ਦੇ ਸਾਹਮਣੇ ਗੱਲ, ਜਿਹੜਾ ਦੁਨੀਆ ਭਰ 'ਚ ਵੱਸਦਾ Sikh ਆ ਉਹਦੇ ਸਾਹਮਣੇ ਗੱਲ ਨੰਗੀ ਹੋ ਚੁੱਕੀ ਆ ਕਿ ਕਿਹਨਾਂ ਦੇ ਕਹਿਣ ਤੇ ਸਾਰਾ ਕੁਝ, ਸਰਕਾਰ ਦਾ ਰਵੱਈਆ ਕੀ ਆ, ਪੰਥਕ ਸਰਕਾਰ ਦਾ ਰਵੱਈਆ ਕੀ, ਜਿਹਨੂੰ ਆਪਾਂ ਪੰਥਕ ਸਰਕਾਰ ਕਹਿੰਦੇ ਆ। ਹਮੇਸ਼ਾ ਉਹਨਾਂ ਨੇ ਸਾਡੇ ਗੁਰਮਤਿ ਸਮਾਗਮਾਂ ਨੂੰ ਲਤਾੜਿਆ ਹਮੇਸ਼ਾ, ਚਾਹੇ ਉਹ ਲੁਧਿਆਣਾ ਹੋਵੇ, ਚਾਹੇ ਇਹ ਆਪਣਾ ਭੀਖੀ ਕਾਂਡ ਹੋਵੇ, ਬਾਜਾ ਖਾਨ ਕਾਂਡ ਹੋਵੇ, ਹਮੇਸ਼ਾ ਹੀ ਸਾਨੂੰ ਲਤਾੜਿਆ ਗਿਆ। ਔਰ ਦੇਖੋ ਸਾਨੂੰ ਉੱਥੋਂ ਰਾਤ ਉੱਥੇ ਅਰੈਸਟ ਕਰਕੇ ਰੱਖਿਆ, ਬਹੁਤ ਸਾਰੇ Sikh ਜਿਹੜੇ ਸੀ ਉੱਥੋਂ ਅਰੈਸਟ ਕਰ ਲਏ, ਆਪ ਹੀ ਲਾਠੀ ਚਾਰਜ ਕੀਤਾ ਸਿੱਖਾਂ ਤੇ, ਆਪ ਹੀ ਉਹਨਾਂ ਨੂੰ ਸ਼ਾਂਤਮਈ ਰੋਸ ਮਾਰਚ ਕਰ ਰਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਔਰ ਬਾਅਦ ਵਿੱਚ ਅਗਲੇ ਦਿਨ ਜਿੱਥੇ ਸਾਨੂੰ ਫਿਰੋਜ਼ਪੁਰ ਜੇਲ੍ਹ ਵਿੱਚ ਭੇਜ ਦਿੱਤਾ, ਉੱਥੇ ਬਹੁਤ ਸਾਰੇ ਸਿੱਖਾਂ ਨੂੰ ਜੇਲ੍ਹ 'ਚ ਭੇਜ ਦਿੱਤਾ। ਸੱਤ ਇਕਵੰਜਾ ਦੇ ਵਿੱਚ ਕੇਸ ਪਾਇਆ, ਸੱਤ ਇਕਵੰਜਾ ਦਾ ਜਿਹੜਾ ਕੋਈ ਮਾਮੂਲੀ ਜਿਹਾ ਕੇਸ, ਉਹਦੇ ਵਿੱਚ ਜਦੋਂ ਸਾਨੂੰ ਉਹ ਰਾਤ ਨੂੰ ਗਿਆਰਾਂ ਵਜੇ ਆਪ ਹੀ ਪੁਲਿਸ ਲੈਣ ਵਾਸਤੇ ਚਲੇ ਗਈ ਉੱਥੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਸਾਨੂੰ, ਔਰ ਰਾਤ ਦੇ ਦੋ ਵਜੇ ਸਾਡੀ ਰਿਹਾਈ ਉਹਨਾਂ ਨੇ ਜਿਹੜਾ ਕਿ ਜੇ ਆਪਾਂ ਕਾਨੂੰਨ ਦੀ ਗੱਲ ਕਰੀਏ ਤਾਂ ਕਿਸੇ ਕਾਨੂੰਨ 'ਚ ਨਹੀਂ ਆਉਂਦੀ ਰਾਤ ਨੂੰ ਦੋ ਵਜੇ ਰਿਹਾਈ, ਕਿਉਂਕਿ Sikh ਸੰਗਤਾਂ 'ਚ ਰੋਸ ਦੀ ਲਹਿਰ ਇੰਨੀ ਫੈਲ ਗਈ ਸੀ, ਚਾਹੇ ਉਹ ਵਿਦੇਸ਼ਾਂ 'ਚ ਵੱਸਦੇ Sikh ਸੀ, ਚਾਹੇ Punjab 'ਚ ਸੀ, ਚਾਹੇ ਭਾਰਤ ਦੀਆਂ ਹੋਰ ਸਟੇਟਾਂ 'ਚ। Sikh ਸੰਗਤ ਇੰਨੇ ਜੋਸ਼ ਵਿੱਚ ਸੀਗੀ ਇਸ ਧੱਕੇਸ਼ਾਹੀ ਦੇ ਖਿਲਾਫ ਕਿ ਕੀ Punjab ਦੀ ਧਰਤੀ ਤੇ ਗੁਰਪੁਰਬ ਵੀ ਨਹੀਂ ਮਨਾਏ ਜਾ ਸਕਦੇ? ਜੇ Punjab ਦੀ ਧਰਤੀ ਤੇ ਗੁਰਪੁਰਬ ਵੀ ਨਹੀਂ ਮਨਾਏ ਜਾ ਸਕਦੇ ਤਾਂ ਦੱਸੋ ਫਿਰ Punjab ਗੁਰਪੁਰਬ ਮਨਾਏ ਕਿੱਥੇ ਜਾਣਗੇ? ਸੋ ਇਸ ਤਰੀਕੇ ਦੇ ਨਾਲ ਸਾਨੂੰ ਫਿਰ ਰਾਤ ਨੂੰ ਰਿਹਾ ਕੀਤਾ। ਜਦੋਂ ਸਾਨੂੰ ਪਤਾ ਲੱਗਿਆ ਵੀ ਬਹੁਤ ਸਾਰੇ Sikh ਬਠਿੰਡਾ ਜੇਲ੍ਹ 'ਚ ਬੰਦ ਆ ਸਾਡੇ ਉਸ ਭੀਖੀ ਸਮਾਗਮ ਕਰਕੇ, ਤਾਂ ਅਸੀਂ ਆਉਂਦਿਆਂ ਹੀ ਪ੍ਰੈਸ ਕਾਨਫਰੰਸ ਕੀਤੀ। ਸਰਕਾਰ ਨੂੰ ਅਗਲੇ ਦਿਨ ਸ਼ਾਮ ਦੇ ਛੇ ਵਜੇ ਤੱਕ ਦਾ ਅਲਟੀਮੇਟਮ ਦਿੱਤਾ ਕਿ ਉਹ ਬੇਕਸੂਰ Sikh ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਤੁਰੰਤ ਰਿਹਾ ਕਰੋ। ਉਹਨਾਂ ਦਾ ਕਸੂਰ ਕੀ ਆ? ਜੇ ਸਾਨੂੰ ਰਿਹਾ ਕਰ ਦਿੱਤਾ ਤੇ ਉਹਨਾਂ ਨੂੰ ਕਿਉਂ ਬੰਦ? ਜਾਂ ਸਾਨੂੰ ਵੀ ਉਹਨਾਂ ਨਾਲ ਬੰਦ ਕਰ ਦਿਓ ਤੇ ਜਾਂ ਉਹਨਾਂ ਨੂੰ ਵੀ ਰਿਹਾ ਕਰੋ। ਫਿਰ ਸਰਕਾਰ ਨੂੰ ਜਦੋਂ ਅਲਟੀਮੇਟਮ ਦਿੱਤਾ, ਨਹੀਂ ਤਾਂ ਫਿਰ ਭੀਖੀ ਜੀ ਸਮਾਗਮ ਹੋਊਗਾ। ਫਿਰ ਸਰਕਾਰ ਨੇ Sikh ਸੰਗਤਾਂ ਦੇ ਜੋਸ਼ ਦੇ ਸਾਹਮਣੇ, ਜਿਹਨੂੰ ਆਪਾਂ ਪੰਥ ਕੀ ਜੀਤ ਕਹਿੰਦੇ ਆ, ਉਸ ਵੇਲੇ ਪੰਥ ਕੀ ਜੀਤ ਹੋਈ ਤੇ ਸਰਕਾਰ ਨੇ ਸਾਰੇ ਕੇਸ ਵਿਡਰਾਅ ਕਰਕੇ ਉਹਨਾਂ ਸਾਰੇ ਸਿੱਖਾਂ ਨੂੰ ਰਿਹਾ ਕੀਤਾ ਸੀ। ਖੁਦ ਗਏ ਜੇਲ੍ਹ ਵਿੱਚ ਉਹਨਾਂ ਨੂੰ ਲੈਣ ਵਾਸਤੇ।
ਮੈਂ ਹਾਂਜੀ Baba ਜੀ, ਮੈਂ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਇਹ ਹੈਪਨ ਹੋਇਆ ਸੀ, ਜਿਵੇਂ ਅੱਜ ਸਾਡੇ ਪਾਸ ਮੀਡੀਆ ਹੈ, Sikh ਚੈਨਲ ਨੇ ਬਹੁਤ ਤਰਤੀਬ ਦੇ ਨਾਲ ਉਹ ਖਬਰ ਨੂੰ ਨਸ਼ਰ ਵੀ ਕੀਤਾ, ਪਰ ਕੁਝ ਲੋਕਾਂ ਨੇ ਫੇਰ ਵੀ, ਵੈਸੇ ਤੁਸੀਂ ਸਪਸ਼ਟ ਕਰ ਦਿੱਤਾ ਕਿ Baba ਜੀ ਆਪ ਬਾਹਰ ਆ ਗਿਆ, ਲੇਕਿਨ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਫੜੇ ਉਹ ਜੇਲ੍ਹਾਂ ਦੇ ਵਿੱਚ ਹੀ ਹਨ।
ਨਹੀਂ ਦੇਖੋ, ਸਾਨੂੰ ਜਿਹੜਾ ਨਾ ਅਸੀਂ ਫਿਰੋਜ਼ਪੁਰ ਜੇਲ੍ਹ 'ਚ ਸੀਗੇ, ਜਿਹੜੇ ਸਾਡੇ ਨਾਲ ਸੀਗੇ ਉਹ ਤਾਂ ਫਿਰੋਜ਼ਪੁਰ ਜੇਲ੍ਹ ਤੋਂ ਉਦੋਂ ਹੀ ਰਿਹਾ ਕਰ ਦਿੱਤੇ, ਤੇ ਜਿਹੜੇ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਬਠਿੰਡਾ ਜੇਲ੍ਹ 'ਚ ਆ, ਅਸੀਂ ਰਿਹਾ ਹੁੰਦਿਆਂ ਹੀ ਅਸੀਂ ਕੋਈ ਆਰਾਮ ਨਾਲ ਪਲੰਘੇ ਤੇ ਸੁੱਤੇ ਨਹੀਂ ਆ। ਆਉਂਦਿਆਂ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਕਿ ਜੇ ਸ਼ਾਮ ਦੇ ਛੇ ਵਜੇ ਤੱਕ ਸਰਕਾਰ ਨੇ ਉਹ ਰਿਹਾ ਨਾ ਕੀਤੇ ਤਾਂ ਅਸੀਂ ਮੁੜ ਪ੍ਰੋਟੈਸਟ ਕਰਾਂਗੇ, ਭੀਖੀ ਜਾਵਾਂਗੇ, ਫਿਰ ਸਰਕਾਰ ਗ੍ਰਿਫਤਾਰ ਕਰ ਲੇ। ਸਰਕਾਰ ਨੇ ਜਦੋਂ ਵੇਖਿਆ ਵੀ ਉਹਨਾਂ ਦਾ ਕਸੂਰ ਹੀ ਕੋਈ ਨਹੀਂ ਸੀ, ਸਰੇਆਮ ਧੱਕਾ ਹੋ ਰਿਹਾ ਸਿੱਖਾਂ ਦੇ ਨਾਲ, ਸਰੇਆਮ ਧੱਕਾ ਕਰ ਰਹੀ ਸਰਕਾਰ, ਉੱਥੇ ਜਵਾਬਦੇਹ ਸੀ। ਗੱਲ ਕੋਰਟ 'ਚ ਵੀ ਉੱਠ ਸਕਦੀ ਸੀ, ਕਿਤੇ ਵੀ। Sikh ਸੰਗਤਾਂ ਜਥੇਬੰਦੀਆਂ 'ਚ ਰੋਸ ਸੀ, ਜਿਵੇਂ ਇੱਥੇ ਵਿਦੇਸ਼ਾਂ 'ਚ Sikh ਚੈਨਲ ਰਾਹੀਂ ਸੰਗਤਾਂ ਆਪਣਾ ਪ੍ਰੋਟੈਸਟ ਇੱਥੇ ਦਰਜ ਕਰਵਾ ਰਹੀਆਂ, ਜੋ ਸਾਨੂੰ ਬਾਅਦ 'ਚ ਪਤਾ ਲੱਗਿਆ। ਔਰ ਉੱਥੇ Punjab ਦੇ ਅੰਦਰ ਵੀ Sikh ਜਥੇਬੰਦੀਆਂ, Sikh ਸੰਗਤਾਂ ਪੂਰੇ ਰੋਸ ਵਿੱਚ ਸੀ। ਇੰਟੈਲੀਜੈਂਸੀ ਦੀਆਂ ਖਬਰਾਂ ਸੀ ਇਹਨੂੰ ਸਰਕਾਰ ਨੂੰ ਕਿ ਜੇ ਸਵੇਰ ਤੱਕ ਰਾਤੋਂ ਰਾਤ ਰਿਹਾ ਕਰਨ ਦਾ ਕਾਰਨ ਵੀ ਇਹੀ ਵੀ ਜੇ ਸਵੇਰ ਤੱਕ ਨਾ ਰਿਹਾ ਕੀਤੇ ਗਏ ਤੇ ਪਤਾ ਨਹੀਂ ਕੀ ਹੋਣਾ। ਤੇ ਅਸੀਂ ਉਹ ਜਿਹੜਾ ਸਰਕਾਰ ਨੇ ਫਿਰ ਪੰਥ ਕੀ ਜੀਤ ਹੋਈ, ਸਰਕਾਰ ਨੂੰ ਝੁਕਣਾ ਪਿਆ, ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਜਿੰਨੇ ਸਾਡੇ ਸਾਥੀ ਜਿਹੜੇ ਉੱਥੇ ਗ੍ਰਿਫਤਾਰ ਕੀਤੇ, Sikh ਸੰਗਤ ਜੋ ਸਮਾਗਮ ਅਟੈਂਡ ਕਰਨ ਆਈ ਸੀ, ਉਹ ਸਾਰੇ ਅਗਲੇ ਦਿਨ ਰਿਹਾ ਕੀਤੇ। ਔਰ ਅਸੀਂ ਖੁਦ ਬਠਿੰਡਾ ਜੇਲ੍ਹ ਮੂਹਰੇ ਗਏ, ਉਹਨਾਂ ਸਾਰਿਆਂ ਨੂੰ ਕਾਫਲੇ ਦੀ ਸ਼ਕਲ ਦੇ ਵਿੱਚ ਲੈ ਕੇ ਆਂਦਾ ਔਰ ਗੁਰਦੁਆਰਾ Sahib ਆਏ ਸਾਰੇ। ਮਤਲਬ ਕਹਿਣ ਤੋਂ ਭਾਵ ਵੀ ਇਹ ਸਾਰਾ ਸਰੇਆਮ ਧੱਕਾ Sikh ਸੰਗਤ, ਜਿਹੜਾ ਕੋਈ ਸਿੱਖੀ ਦੀ ਗੱਲ ਕਰਦਾ, ਸਰਕਾਰ ਕਾਂਗਰਸ ਦੀ ਹੋਵੇ, ਸਰਕਾਰ ਅਕਾਲੀ ਦਲ ਦੀ ਹੋਵੇ, ਕੋਈ ਫਰਕ ਨਹੀਂ ਪੈਂਦਾ।
ਸਰਕਾਰਾਂ ਬਦਲਦੀਆਂ, ਪੱਗਾਂ ਦੇ ਰੰਗ ਬਦਲਦੇ ਆ, ਚਿਹਰੇ ਮੂਹਰੇ ਬਦਲਦੇ ਆ, Punjab ਦੀ ਧਰਤੀ ਤੇ ਸਿੱਖੀ ਦੀ ਗੱਲ ਕਰਨ ਵਾਲਿਆਂ ਵਾਸਤੇ ਕੋਈ ਥਾਂ ਨਹੀਂ ਹੈ। ਜਦੋਂ ਤੁਸੀਂ ਸਿੱਖੀ ਦੀ ਗੱਲ ਕਰੋਗੇ, ਤੁਹਾਡੇ ਤੇ ਲਾਠੀ ਚਾਰਜ, ਤੁਹਾਡੇ ਤੇ ਝੂਠੇ ਮੁਕੱਦਮੇ, ਤੁਹਾਨੂੰ ਜੇਲ੍ਹਾਂ 'ਚ ਡੱਕਿਆ ਹੀ ਜਾਣਾ।
ਇਹ ਇੱਕ ਇਹਦੇ ਨਾਲ Baba ਜੀ ਇਹ ਵੀ ਘਟਨਾ ਵਾਪਰੀ ਸੀ, ਜਿੱਦਾਂ ਗੱਲ ਸਿਰਸੇ ਵਾਲੇ ਦੀ ਹੁਣ ਚੱਲ ਪਈ ਆ। ਵੈਸੇ ਤਾਂ ਮੈਂ ਪਹਿਲਾਂ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਤੇ ਬਲਵੰਤ Singh ਜੀ ਰਾਜੋਆਣਾ, ਜੋ ਤੁਸੀਂ ਤੁਹਾਡੀਆਂ ਕਾਰਵਾਈਆਂ ਹੋਈਆਂ, ਇਹਨਾਂ ਨਾਲ ਆਪਾਂ ਬਾਅਦ 'ਚ ਜਾਵਾਂਗੇ। ਇਹਦੇ ਇੱਕ ਤੁਹਾਨੂੰ ਪਤਾ ਘਟਨਾ ਵਾਪਰੀ ਸੀ ਕਿ ਇੱਕ ਨੌਜਵਾਨ ਬੱਚੇ ਦੇ ਕੇਸ ਕਤਲ ਕਰ ਦਿੱਤੇ ਸੀਗੇ। ਉਹ ਵੈਸੇ ਬਹੁਤ ਤਰਤੀਬ ਦੇ ਨਾਲ ਇੱਥੇ ਬਹਿਸ ਵੀ ਕਾਫੀ ਹੋਈ, ਤੁਸੀਂ Punjab ਦੇ ਵਿੱਚੋਂ ਟੈਲੀਫੋਨ ਤੇ ਵੀ ਇੱਥੇ ਮਤਲਬ ਦੱਸਿਆ ਸੀਗਾ। ਮੈਂ ਇੱਕ ਵਾਰ ਫੇਰ ਪੁੱਛਣਾ ਚਾਹੁੰਦਾ, ਉਹ ਘਟਨਾ ਕਿਉਂ ਵਾਪਰੀ?
ਦੇਖੋ, ਘਟਨਾ ਜਿਹੜੀਆਂ ਵਾਪਰ ਰਹੀਆਂ ਨੇ, ਘਟਨਾ ਨੂੰ ਕੋਈ ਠੱਲ ਨਹੀਂ ਪਈ। ਅਸੀਂ ਆਪਣੇ ਤੌਰ ਤੇ ਜਿਹੜੇ ਕੋਈ Sikh ਉਸ ਇਲਾਕੇ 'ਚ ਵੱਸਦੇ ਆ, ਜਿਹੜੇ ਕਿ ਡੇਰੇ ਸਰਸੇ ਵਾਲੇ ਦੀਆਂ ਇਹਨਾਂ ਕਾਰਵਾਈਆਂ ਤੋਂ ਪ੍ਰਭਾਵਿਤ ਆ, ਅਸੀਂ ਆਪਣੇ ਤੌਰ ਤੇ ਸਟੈਪ ਚੱਕਦੇ ਆ, ਜਾਂ ਜਿਹੜੀ ਆਮ Sikh ਸੰਗਤ ਆ ਉਹ ਸਾਡੀ ਸਪੋਰਟ ਕਰਦੀ ਆ ਤੇ ਉਹ ਮਸਲੇ ਹੱਲ ਹੁੰਦੇ ਆ। ਜਿੱਥੋਂ ਸਾਨੂੰ ਆਸ ਆ, ਪੰਥਕ ਆਗੂ ਜਿਹੜੇ ਜ਼ਿੰਮੇਵਾਰ ਅਹੁਦਿਆਂ ਤੇ, ਜਿਹੜੀਆਂ ਕਿ ਪਾਵਰ ਵਿੱਚ ਸੰਸਥਾਵਾਂ ਨੇ, ਚਾਹੇ ਉਹ ਐਸ ਜੀ ਪੀ ਸੀ ਆ, ਚਾਹੇ ਜਥੇਦਾਰ ਸਾਹਿਬਾਨ, ਉਧਰੋਂ ਰੋਲ ਘੱਟ ਅਦਾ ਹੁੰਦਾ। ਸਾਡੇ ਇਸ ਮਸਲੇ 'ਚ ਜਥੇਦਾਰ Sahib ਬੋਲੇ ਸੀ, ਦੋ ਬਿਆਨ ਆਏ ਸੀ ਜਥੇਦਾਰ Sahib ਦੇ, ਸਰ ਭਾਵੇਂ ਉਹ ਕਿਸ ਤਰ੍ਹਾਂ ਵੀ ਸੀ, ਪਰ ਜਥੇਦਾਰ Sahib ਦੇ ਬੋਲਣ ਦਾ ਸੰਗਤਾਂ ਤੇ ਅਸਰ ਪਿਆ। ਜਥੇਦਾਰ Sahib ਨੇ ਉਸ ਸਮੇਂ ਡਿਊਟੀ ਨਿਭਾਈ ਤਾਂ ਸਰਕਾਰ ਨੂੰ ਜਿਹੜਾ ਸੀਗਾ ਆਪਣਾ ਹਾਰ ਦਾ ਮੂੰਹ ਦੇਖਣਾ ਪਿਆ। ਜੇ ਜਥੇਦਾਰ Sahib ਆਪਣਾ ਰੋਲ ਨਿਭਾਉਣ ਤੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ। ਜਿਹੜੇ ਉਹ ਬੱਚੇ ਦੇ ਕੇਸ ਕਤਲ ਕਰਨ ਦਾ ਮਸਲਾ ਸੀਗਾ, ਉਹ ਇਹ ਆ ਕਿ ਆਏ ਦਿਨ ਇਹ ਘਟਨਾਵਾਂ ਹੁੰਦੀਆਂ ਨੇ ਔਰ ਸ਼ਰਾਰਤੀ ਲੋਕਾਂ ਨੂੰ ਪਤਾ, ਦੇਹਧਾਰੀ ਪਖੰਡੀ ਲੋਕਾਂ ਨੂੰ ਪਤਾ ਕਿ ਇਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਦਾ ਕੰਟਰੋਲ ਸਾਡੇ ਹੱਥ 'ਚ ਆ, ਅਸੀਂ ਇਸ ਚੀਜ਼ ਨੂੰ ਜਿੱਦਾਂ ਮਰਜ਼ੀ ਮੋੜ ਸਕਦੇ ਹਾਂ। ਤਾਂ ਇਹ ਘਟਨਾਵਾਂ, ਚਾਹੇ ਉਹ Guru Granth Sahib ਦੇ ਸਰੂਪ ਅਗਣ ਭੇਟ ਕਰਨ ਦੀਆਂ, ਕਿੰਨੇ ਪਿਛਲੇ ਦਿਨੀ ਘਟਨਾਵਾਂ ਵਾਪਰੀਆਂ ਤੁਸੀਂ ਦੇਖੋ। ਹਮੇਸ਼ਾ ਇੱਕ ਬਹਾਨਾ ਲਾ ਦਿੱਤਾ ਜਾਂਦਾ, ਬਿਜਲੀ ਦਾ ਸਰਕਟ ਸ਼ਾਰਟ ਹੋ ਗਿਆ।
ਹਾਂਜੀ।
ਕੀ ਇਹ ਬਿਜਲੀ ਦਾ ਸਰਕਟ ਸ਼ਾਰਟ ਕਦੇ ਮੰਦਿਰ 'ਚ ਨਹੀਂ ਹੁੰਦਾ? ਕਦੇ ਬਿਜਲੀ ਦਾ ਸਰਕਟ ਸ਼ਾਰਟ ਮਸਜਿਦ 'ਚ ਨਹੀਂ ਹੁੰਦਾ? ਕਿਤੇ ਬਿਜਲੀ ਦਾ ਸਰਕਟ ਸ਼ਾਰਟ ਚਰਚ 'ਚ ਨਹੀਂ ਹੁੰਦਾ? ਕਦੇ ਕਿਸੇ ਨੇ ਸੁਣਿਆ ਕਿ ਰਮਾਇਣ ਨੂੰ ਅੱਗ ਲੱਗੀ ਹੋਵੇ, ਕੁਰਾਨ ਨੂੰ ਲੱਗੀ ਹੋਵੇ, ਬਾਈਬਲ ਨੂੰ? ਅਸੀਂ ਨਹੀਂ ਕਹਿੰਦੇ ਲੱਗਣੀ ਚਾਹੀਦੀ, ਉਹ ਪਵਿੱਤਰ Granth ਨੇ, ਅਸੀਂ ਸਤਿਕਾਰ ਕਰਦੇ ਉਹਨਾਂ ਦਾ, ਪਰ ਬਿਜਲੀ ਤਾਂ ਉਹਨਾਂ ਦੇ ਥਾਵਾਂ ਤੇ ਵੀ ਪ੍ਰਬੰਧ ਹੈ ਬਿਜਲੀ ਦਾ, ਕਿ ਬਿਜਲੀ ਇਕੱਲੀ ਗੁਰਦੁਆਰਿਆਂ 'ਚ ਫਿੱਟ ਥੋੜ੍ਹੀ ਆ। ਇਹ ਇੱਕ ਸਿਰਫ ਪੋਚਾ ਮਾਰਨ ਵਾਸਤੇ ਸਰਕਾਰ ਪ੍ਰਸ਼ਾਸਨ ਜਿਹੜੀ ਇਹ ਕੁਛ ਕਰਦੀ ਆ। ਇਹ ਜਿਹੜੀਆਂ ਘਟਨਾਵਾਂ ਤਾਂ ਵਾਪਰਦੀਆਂ ਨੇ ਕਿਉਂਕਿ ਇਹਨਾਂ ਦਾ ਕੋਈ ਠੋਸ ਸਦੀਵੀ ਹੱਲ ਨਹੀਂ। ਜਿਹੜਾ ਕੇਸ ਕੱਟਣ ਵਾਲੀ ਗੱਲ ਆ, ਉਹ ਪਿੰਡ ਚਾਂਦਪੁਰਾ ਜ਼ਿਲ੍ਹਾ ਫਤਿਹਾਬਾਦ ਦੀ ਘਟਨਾ ਵਾ। ਚਾਂਦਪੁਰੇ ਦੋ ਹਜ਼ਾਰ ਨੌ ਦੇ ਵਿੱਚ ਸਾਡਾ ਕਾਂਡ ਵਾਪਰਿਆ ਸੀ, ਤੁਹਾਨੂੰ ਪਤਾ, ਜਦੋਂ ਸਰਕਾਰ ਨੇ ਪਾਬੰਦੀ ਲਾ ਦਿੱਤੀ ਹਰਿਆਣਾ Government ਨੇ, ਤੇ ਅਸੀਂ ਉੱਥੇ ਕੀਰਤਨ ਸਮਾਗਮ ਫਿਰ ਵੀ ਕੀਤਾ ਸੀਗਾ। Sikh ਸੰਗਤਾਂ ਨੇ ਕੋਈ ਪਰਵਾਹ ਨਹੀਂ ਸੀ ਮੰਨੀ ਔਰ ਅੰਮ੍ਰਿਤ ਸੰਚਾਰ ਵੀ ਹੋਇਆ ਸੀ ਉੱਥੇ। ਔਰ ਉਹ ਚਾਂਦਪੁਰਾ Sahib ਚਾਂਦਪੁਰੇ ਤੇ ਗੁਰਦੁਆਰਾ Sahib ਆ ਜਿਹੜਾ, ਉਹਦਾ ਪ੍ਰਬੰਧ ਸੰਗਤਾਂ ਨੇ ਸਾਨੂੰ ਸੌਂਪਿਆ ਸੀ ਔਰ ਬੜਾ ਵਧੀਆ ਤਰੀਕੇ ਨਾਲ ਉਹਦਾ ਪ੍ਰਬੰਧ ਚੱਲ ਰਿਹਾ। ਉੱਥੇ ਵਿਦਿਆਲਾ ਹੁਣ ਚੱਲ ਰਿਹਾ, ਬੱਚੇ ਪੜ੍ਹ ਰਹੇ ਆ। ਜਥੇਦਾਰ ਪ੍ਰਦੀਪ Singh ਦੀ ਅਸੀਂ ਡਿਊਟੀ ਲਾਈ ਹੋਈ ਆ ਉੱਥੇ। ਔਰ ਉੱਥੇ ਇਹ ਘਟਨਾ ਵਾਪਰੀ ਔਰ ਉਹ ਬੱਚਾ ਵੀ ਗੁਰਦੁਆਰੇ ਜਾਂਦਾ ਸੀ, ਕੀਰਤਨ ਸਿੱਖਦਾ ਸੀ। ਬੜੀ ਸਾਜ਼ਿਸ਼ ਦੇ ਤਹਿਤ ਉਹਦੇ ਜਿਹੜੇ ਸੀ ਵਾਲ ਕੱਟੇ ਗਏ, ਪਰ ਅਸੀਂ ਪ੍ਰੋਟੈਸਟ ਇਹ ਕੀਤਾ ਕਿ ਅਸੀਂ ਉਹਦੇ ਤੁਰੰਤ ਪੁਲਿਸ ਨਾਲ, ਪ੍ਰਸ਼ਾਸਨ ਨਾਲ ਸੰਪਰਕ ਕੀਤਾ ਔਰ ਅਸੀਂ ਹਰਿਆਣਾ Government ਨੂੰ ਕਿਹਾ ਕਿ ਜੇ ਤੁਸੀਂ ਇਸ ਬੰਦਿਆਂ ਨੂੰ ਸਜ਼ਾ ਨਹੀਂ ਦਿੰਦੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਤਾਂ ਅਸੀਂ ਇੱਥੇ ਰੋਸ ਪ੍ਰੋਟੈਸਟ ਮਾਰਚ ਕਰਾਂਗੇ। ਉਹਨਾਂ ਨੇ ਤੁਰੰਤ ਕਾਰਵਾਈ ਕੀਤੀ, ਮੁਕੱਦਮਾ ਦਰਜ ਹੋਇਆ, ਉਹ ਬੰਦਾ ਗ੍ਰਿਫਤਾਰ ਕੀਤਾ। ਉਹ ਕੇਸ ਉਸੇ ਤਰ੍ਹਾਂ ਚੱਲ ਰਿਹਾ ਉਸ ਬੰਦੇ ਦੇ ਉੱਪਰ। ਤੋ ਇਸ ਤਰ੍ਹਾਂ ਜਿਹੜੀਆਂ ਇਹ ਘਟਨਾਵਾਂ ਜਿਹੜੀਆਂ ਡੇਰਾ ਸਰਸੇ ਵਾਲਾ ਜਾਂ ਨੂਰ ਮਹਿਲੀਆ ਜਾਂ ਭਨਿਆਰਾ, ਇਹ ਤਾਂ ਵਾਪਰਦੀਆਂ ਨੇ ਕਿਉਂਕਿ ਇਹਨਾਂ ਦਾ ਠੋਸ ਹੱਲ ਨਹੀਂ ਹੈ। ਜਿਹੜੇ ਆਗੂ ਆ ਇਹਨਾਂ ਮਸਲਿਆਂ ਨੂੰ ਸਿੱਟ ਦਿੰਦੇ ਆ। ਧੱਲੇ ਕੇ ਪਿੰਡ ਦਾ ਕਾਂਡ ਤੁਸੀਂ ਪੜ੍ਹਿਆ ਪੇਪਰਾਂ 'ਚ ਸਾਰਾ, ਗੁਰਦੁਆਰਾ Sahib ਤੇ ਹਮਲਾ ਕੀਤਾ ਗਿਆ, ਸ਼ੀਸ਼ੇ ਭੰਨ ਕੇ ਗੁਰਦੁਆਰਾ Sahib ਦੇ ਅੰਦਰ ਮਹੀਨਾ ਭਰ ਖਿਲਰੇ ਰਹੇ, ਪਰ ਉਹਦਾ ਕੋਈ ਠੋਸ ਹੱਲ ਨਹੀਂ। ਜੇ ਅਸੀਂ ਉਧਰ ਨੂੰ ਤੁਰੇ, ਜਹੇਦਾਰਾਂ ਨੇ ਕਿਹਾ ਅਸੀਂ ਦਸ ਤਰੀਕ ਨੂੰ ਆਵਾਂਗੇ, ਤੁਸੀਂ ਉੱਥੇ ਜਾਓ। ਜੇ ਅਸੀਂ ਉੱਥੇ ਗਏ, ਜਾ ਕੇ ਸਾਰਾ ਜਿਹੜਾ ਸੀਗਾ ਮੁਆਇਨਾ ਕੀਤਾ ਜਗ੍ਹਾ ਦਾ, Sikh ਸੰਗਤਾਂ ਦੇ ਵਿਊ ਲਏ, ਜੋ ਧੱਕੇਸ਼ਾਹੀ ਹੋਈ ਸੀ, ਇੱਕ Sikh ਦਾ ਘਰ ਤਬਾਹ ਕਰ ਦਿੱਤਾ, ਗੁਰਦੁਆਰਾ ਤਬਾਹ ਕਰ ਦਿੱਤਾ। ਪਰ ਜਿੱਦਣ ਦਾ ਦਿਨ ਮਥਿਆ ਗਿਆ, Sant ਸਮਾਜ ਨਾਲ ਗੱਲ ਹੋਈ, ਪੰਥਕ ਆਗੂਆਂ ਨਾਲ, ਜਥੇਦਾਰ Sahib ਨਾਲ, ਆਪ ਟਾਈਮ ਦਿੱਤਾ ਉਹਨਾਂ ਨੇ। ਪਰ ਜਿੱਦਣ ਅਸੀਂ ਉਧਰ ਨੂੰ ਤੁਰਨ ਲੱਗੇ ਦਸ ਤਰੀਕ ਨੂੰ, ਸਾਨੂੰ ਉਦਣ ਵੀ ਗ੍ਰਿਫਤਾਰ ਕਰਕੇ ਤੇ ਰੈਸਟ ਹਾਊਸ ਜਾ ਕੇ ਆਪਣਾ ਆਨੰਦਗੜ੍ਹ ਪਿੰਡ ਆ, ਉੱਥੇ ਜਾ ਕੇ ਸਾਰਾ ਦਿਨ ਬਿਠਾਈ ਛੱਡਿਆ। ਸਵੇਰੇ ਛੇ ਵਜੇ ਦੇ ਅਰੈਸਟ ਕੀਤੇ, ਆਥਣੇ ਛੇ ਵਜੇ ਸਾਨੂੰ ਛੱਡਿਆ। ਮਤਲਬ ਕਹਿਣ ਤੋਂ ਭਾਵ ਕੋਈ ਠੋਸ, ਜਥੇਦਾਰ Sahib ਦੇ ਕੋਲ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਵੀ ਜਥੇਦਾਰ Sahib ਧੱਲੇ ਕੇ ਦਾ ਕੀ ਕੀਤਾ ਜੇ? ਜਥੇਦਾਰ Sahib ਨੇ ਕੋਈ ਹੱਲ ਨਹੀਂ, ਕਹਿੰਦੇ ਕਰਾਂਗੇ ਕਰਾਂਗੇ ਕਰਾਂਗੇ, ਲਮਕਾਉਂਦੇ ਲਮਕਾਉਂਦੇ ਅੱਜ ਤੱਕ ਧੱਲੇ ਕੇ ਪਿੰਡ ਦਾ ਕੋਈ ਹੱਲ ਨਹੀਂ ਆ। Guru Sahib ਦੇ ਸਰੂਪ ਅਗਨ ਭੇਟ ਹੁੰਦੇ, ਕੋਈ ਹੱਲ ਨਹੀਂ। ਸਰਸੇ ਵਾਲੇ ਤੇ ਹੁਕਮਨਾਮਾ ਜਾਰੀ ਹੋਇਆ, ਲਾਗੂ ਕਰਾਉਣ ਦਾ ਕੋਈ ਹੱਲ ਨਹੀਂ ਹੈ। ਇਹ ਜਿੰਨੇ ਵੀ ਮਸਲੇ ਸਾਡੀ ਕੌਮ ਦੇ ਅੰਦਰ ਜਿਹੜੇ ਆ, ਉਹਨਾਂ ਨੂੰ ਜਦੋਂ ਹੱਲ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਲਮਕਾ ਕੇ ਖਤਮ ਕਰ ਦਿੱਤਾ ਜਾਂਦਾ, ਜਾਂ ਜਿਹੜੇ ਗੱਲ ਕਰਦੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ, ਮੁਕੱਦਮੇ ਦਰਜ ਕਰ ਦਿੱਤੇ ਜਾਂਦੇ।
ਜਿਵੇਂ ਤੁਸੀਂ ਦੱਸਿਆ ਵੀ ਹਰ ਰੋਜ਼ ਤਕਰੀਬਨ ਘਟਨਾਵਾਂ ਵਾਪਰਦੀਆਂ ਆ, ਸ਼ਾਇਦ ਤੁਸੀਂ ਵੀ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਊਗਾ, ਮੈਂ ਵੀ ਦੋ ਦਿਨ ਤੋਂ ਬਿਆਨ ਪੜ੍ਹਿਆ ਕਿ ਜੇ ਤਾਂ ਦੁਨੀਆ ਦੇ ਵਿੱਚ ਜਾਂ ਆਪਾਂ Punjab ਜਾਂ ਪੂਰੇ India 'ਚ ਕਹਿ ਲਈਏ, ਜੇ ਤਾਂ ਹੋਰ ਕੋਈ ਹਥਿਆਰਾਂ ਦੀ ਗੱਲ ਕਰਦਾ, ਗੱਲ ਹੀ ਕਰਦਾ, ਤੇ ਉਹਦੇ 'ਤੇ ਇੱਕਦਮ ਅੱਤਵਾਦ ਦਾ ਫਤਵਾ ਲੱਗਦਾ ਜਾਂ ਉਹਨੂੰ ਮਤਲਬ ਉੱਤੇ ਕੇਸ ਬਣਾਏ ਜਾਂਦੇ ਹਨ। ਇਹ ਪਿਛਲੇ ਦਿਨਾਂ ਤੋਂ ਖਬਰ ਬਹੁਤ ਚਰਚਾ ਦੇ ਵਿੱਚ ਆ ਕਿ ਸਿਰਸੇ ਦੇ ਡੇਰੇ ਦੇ ਵਿੱਚ ਭਾਰਤੀ ਫੌਜੀ ਖੁਦ ਉਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ ਦੇ ਰਹੇ ਆ।
ਦੇਖੋ, ਅਸਲ ਜਿਹੜੀ ਕਹਾਣੀ ਹੈ ਨਾ, ਇਹ ਜਿਹੜੀ ਹਥਿਆਰਾਂ ਵਾਲੀ ਗੱਲ ਚੱਲੀ ਆ, ਖਾਲਸੇ ਨੂੰ ਤੇ ਸੱਚੇ ਪਾਤਸ਼ਾਹ ਨੇ ਸ਼ਸਤਰ ਬਖਸ਼ੇ ਆ, ਸ਼ਸਤਰਧਾਰੀ ਸਤਿਗੁਰ ਨੇ ਬਣਾਇਆ, ਬਿਨਾਂ ਸ਼ਸਤਰ ਕੇਸੰ ਨਰੰ ਭੇੜ ਜਾਨੋ, ਗਹੇ ਕੰਨ ਤਾਕੋ ਕਿਤੈ ਲੈ ਸਧਾਨੋ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰ ਨਾ ਦੇਹੋਂ ਦਿਦਾਰੇ। Sikh ਨੂੰ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕੇਸ ਜਿਹੜੇ ਤੇ ਸ਼ਸਤਰ ਬਖਸ਼ੇ ਆ, ਤੇ ਤਾਂ Sikh ਦੇ ਕੋਲੇ ਸ਼ਸਤਰ ਆ।
ਸ਼ਸਤਰ ਰੱਖਣਾ, ਸ਼ਸਤਰਧਾਰੀ ਹੋਣਾ ਸਤਿਗੁਰ ਦਾ ਹੁਕਮ ਹੈ। ਜੇ ਅਸੀਂ ਸ਼ਸਤਰਧਾਰੀ ਨਹੀਂ ਸੀ, ਸਾਡਾ ਨੁਕਸਾਨ ਹੋਇਆ। ਅੱਜ ਵੀ ਜੇ ਸ਼ਸਤਰਧਾਰੀ ਨਹੀਂ ਆ, ਨੁਕਸਾਨ ਹੁੰਦਾ ਸਾਡਾ। ਕਿਸੇ ਨੇ ਬੜਾ ਸੋਹਣਾ ਲਿਖਿਆ, ਜਿਹੜੀ ਕੌਮ ਆਪਣੇ Guru ਦਾ ਬਚਨ ਮੰਨੇ, ਭਵਿੱਖ ਉਹਦਾ ਨਹੀਂ ਕਦੇ ਵੀਰਾਨ ਹੁੰਦਾ। ਮਹਾਨ Guru ਦਾ ਬਚਨ ਜੋ ਸਦਾ ਮੰਨੇ, ਭਵਿੱਖ ਉਸ ਬੰਦਾ ਭਵਿੱਖ ਵਿੱਚ ਉਹ ਵੀ ਹੈ ਮਹਾਨ ਹੁੰਦਾ। ਜਿਹੜੇ ਬਾਜਾਂ ਵਾਲੇ ਨੇ ਕਿਹਾ ਸ਼ਸਤਰ ਕੋਲ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਆ Sikh ਨੂੰ। ਬਾਜਾਂ ਵਾਲੇ ਨੇ ਕਿਹਾ ਸ਼ਸਤਰ ਕੋਲ ਰੱਖੋ, ਸ਼ਸਤਰ ਬਾਝ ਹੈ ਭੇੜ ਇਨਸਾਨ ਹੁੰਦਾ। ਸ਼ਸਤਰਧਾਰੀ ਜੇ ਹਰ ਇੱਕ Sikh ਹੁੰਦਾ ਤਾਂ ਚੁਰਾਸੀ ਵਿੱਚ ਨਾ ਇੰਨਾ ਨੁਕਸਾਨ ਹੁੰਦਾ। ਜਿਹੜਾ ਚੁਰਾਸੀ ਚ ਨੁਕਸਾਨ ਹੋਇਆ ਉਹ Sikh ਸ਼ਸਤਰਧਾਰੀ ਨਹੀਂ ਸੀ। ਸ਼ਸਤਰਧਾਰੀ ਸਤਿਗੁਰ ਨੇ ਸਾਨੂੰ ਬਣਾਇਆ, Sikh ਨੇ ਤੇ ਸ਼ਸਤਰ ਰੱਖਣੇ ਆ। ਪਰ ਜਿਹੜੇ ਲੋਕਾਂ ਦਾ ਕੋਈ ਸ਼ਸਤਰਧਾਰੀ ਹੋਣ ਦਾ ਕੋਈ ਵਿਧੀ ਵਿਧਾਨ ਵੀ ਨਹੀਂ ਆ, ਉਹਨਾਂ ਲੋਕਾਂ ਦੇ ਹੱਥਾਂ 'ਚ ਸ਼ਸਤਰ, ਉਹਨਾਂ ਨੂੰ ਸਿਖਲਾਈ ਖੁਦ ਦਿੱਤੀ ਜਾ ਰਹੀ ਹੈ। ਡੇਰੇ ਸਰਸੇ ਦੀ ਗੱਲ ਤੁਸੀਂ ਕੀਤੀ ਹੈ, ਜਿੰਨੇ Sikh ਸਾਡੇ ਹੋਏ ਆ ਸ਼ਹੀਦ, ਭਾਈ ਕਮਲਜੀਤ Singh ਸੁਨਾਮ ਦੇ ਗੋਲੀਆਂ ਮਾਰੀਆਂ ਡੇਰੇ ਸਰਸੇ ਵਾਲਿਆਂ, ਸ਼ਸਤਰਾਂ ਨਾਲ, ਹਥਿਆਰਾਂ, ਫਾਇਰ ਆਰਮ ਚੱਲੇ ਆ। ਫਿਰ ਭਾਈ ਬਲਕਾਰ Singh ਜਾਮਾ ਰਾਏ ਬੰਬੇ ਸ਼ਹੀਦ ਹੋਇਆ, ਫਾਇਰ ਆਰਮ ਚੱਲੇ ਆ। ਭਾਈ ਹਰਮੰਦਰ Singh ਡੱਬਵਾਲੀ ਸ਼ਹੀਦ ਹੋਇਆ। ਮਤਲਬ ਉਹਨਾਂ ਨੇ ਹਥਿਆਰਾਂ ਦੀ ਵਰਤੋਂ ਕੀਤੀ ਔਰ ਉਹਨਾਂ ਦੀ ਸਿਖਲਾਈ ਜਿਹੜੀ ਆ ਭਾਰਤ ਫੌਜ ਦੇ ਸਾਬਕਾ ਫੌਜੀਆਂ ਦੇ ਵੱਲੋਂ ਹੋ ਰਹੀ ਹੈ। ਔਰ ਤੁਹਾਨੂੰ ਇਹ ਵੀ ਖਿਆਲ 'ਚ ਕਰ ਦਈਏ ਕਿ ਸਰਸੇ ਸ਼ਹਿਰ ਦੇ ਵਿੱਚ ਹਵਾਈ ਅੱਡਾ ਫੌਜ ਦਾ, ਫੌਜੀ ਛਾਉਣੀ ਆ ਸਰਸੇ ਸ਼ਹਿਰ 'ਚ, ਔਰ ਉੱਥੇ ਸਰਸੇ ਦੇ ਵਿੱਚ ਜਿਹੜੇ ਫੌਜੀ ਆ ਹਵਾਈ ਅੱਡਾ, ਉਹਨਾਂ ਦੇ ਹੀ ਉਹਨਾਂ ਦੀ ਜਿਹੜੀ ਏਜੰਸੀ ਆ ਉਹਨੇ ਹੀ ਇਸ ਚੀਜ਼ ਦੀ ਜਿਹੜੀ ਆ ਮਤਲਬ ਖੋਜ ਕੀਤੀ ਹੈ ਕਿ ਡੇਰੇ ਸਰਸੇ 'ਚ ਸਿਖਲਾਈ ਦਿੱਤੀ ਜਾ ਰਹੀ ਔਰ ਸਾਬਕਾ ਫੌਜੀਆਂ ਵੱਲੋਂ ਦਿੱਤੀ ਜਾ ਰਹੀ ਆ। ਤੇ ਹਾਂ, ਉਹਨਾਂ ਨੇ ਫੌਜ ਨੇ, ਜਿਹੜੀ ਭਾਰਤ ਦੀ ਫੌਜ ਆ ਮੌਜੂਦਾ ਆਰਮੀ ਜਿਨ੍ਹਾਂ ਦਾ ਉੱਥੇ ਹਵਾ ਏਅਰ ਫੋਰਸ ਆ, ਉਹਨਾਂ ਨੇ ਹੀ ਸੈਂਟਰ ਨੂੰ ਰਿਪੋਰਟ ਭੇਜੀ ਹੈ ਕਿ ਇਸ ਡੇਰੇ ਦੇ ਅੰਦਰ, ਇਹ ਕਿਸੇ ਆਮ ਬੰਦੇ ਦੀ ਰਿਪੋਰਟ ਨਹੀਂ ਹੈ, ਇਹ ਭਾਰਤੀ ਫੌਜ ਨੇ ਰਿਪੋਰਟ ਭੇਜੀ ਹੈ ਕਿ ਡੇਰਾ ਝੂਠਾ ਸੌਦਾ ਸਰਸੇ ਦੇ ਵਿੱਚ ਸਾਬਕਾ ਫੌਜੀਆਂ ਦੇ ਵੱਲੋਂ ਡੇਰੇ ਦੇ ਪੈਰੋਕਾਰਾਂ ਨੂੰ ਸਿਖਲਾਈ ਦਿੱਤੀ ਜਾ ਰਹੀ, ਜਿਹੜੀ ਕਿ ਡੇਰੇ ਸਰਸੇ ਵਾਲਿਆਂ ਨੇ ਆਪਣੀ ਫੋਰਸ ਬਣਾਈ ਆ, ਗ੍ਰੀਨ ਐਸ ਵੈਲਫੇਅਰ ਫੋਰਸ ਉਹਦਾ ਨਾਂ ਆ।
ਰੁਕਿਓ ਬਾਬੇ, ਉਹਨਾਂ ਨੇ ਵਿਰੋਧ ਕੀਤਾ ਫੌਜ ਨੇ? ਠੀਕ।
ਬਕਾਇਦਾ ਉਹਨਾਂ ਨੂੰ ਵਰਦੀ ਦਿੱਤੀ ਹੋਈ ਆ। ਲੋਕਾਂ ਦੇ ਵਿੱਚ ਤਾਂ ਪਖੰਡ ਕਰਦੇ ਵੀ ਇਹ ਸਮਾਜ ਸੇਵਾ ਕਰਦੇ ਆ, ਜਿੱਥੇ ਕਿਤੇ ਹੜ੍ਹ ਆ ਗਏ ਉੱਥੇ ਲੋਕਾਂ ਦੀ ਮਦਦ ਕਰਦੇ ਆ ਜਾਂ ਹੋਰ, ਪਰ ਅਸਲ ਜਿਹੜੀ ਉਹ ਫੋਰਸ ਆ ਉਹਨਾਂ ਨੂੰ ਹਥਿਆਰਾਂ ਦੀ ਸਿਖਲਾਈ ਦੇ ਕੇ ਹਥਿਆਰਬੰਦ ਫੋਰਸ ਤਿਆਰ ਕੀਤੀ ਜਾ ਰਹੀ ਔਰ ਸਾਬਕਾ ਫੌਜੀ ਜਿਹੜੇ ਆ ਉਹ ਉਹਨਾਂ ਨੂੰ ਸਿਖਲਾਈ ਦੇ ਰਹੇ ਡੇਰੇ ਦੇ ਅੰਦਰ। ਡੇਰੇ ਦੇ ਅੰਦਰ ਅਸੀਂ ਕੇਵਲ ਪੜ੍ਹਿਆ ਹੀ ਨਹੀਂ, ਜਿਵੇਂ ਤੁਸੀਂ ਕਿਹਾ, ਅਸੀਂ ਇਹਦਾ ਵਿਰੋਧ ਵਿੱਚ ਬਿਆਨ ਜਾਰੀ ਕੀਤਾ ਔਰ ਸਰਕਾਰ ਨੂੰ ਕਿਹਾ ਕਿ ਜੇ ਲਾਲ ਮਸਜਿਦ ਤੇ ਪਾਕਿਸਤਾਨ 'ਚ ਕਾਰਵਾਈ ਕਰ ਸਕਦੀ ਹੈ ਸਰਕਾਰ ਕਿ ਉੱਥੇ ਜੀ ਹਥਿਆਰਾਂ ਦੀ ਦੁਰਵਰਤੋਂ ਸਿਖਲਾਈ ਦਿੱਤੀ ਜਾ ਰਹੀ ਸੀ, ਉੱਥੇ ਅੱਤਵਾਦੀ ਲੁਕੇ ਸੀ ਜਿਹੜੇ ਉਸ ਮੌਕੇ ਤੇ ਲਫ਼ਜ਼ ਵਰਤੇ ਉਹਨਾਂ ਨੇ ਅਖਬਾਰਾਂ 'ਚ, ਤੇ ਫਿਰ ਡੇਰੇ ਸਰਸੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਸਰਕਾਰ?
ਹੂੰ
ਜਿਹੜੀ ਦੇਖੋ ਸਿੱਖਾਂ ਦਾ ਇੱਕ ਅਹਿਮ ਸਥਾਨ ਸ੍ਰੀ ਅਕਾਲ ਤਖਤ Sahib ਭਾਰਤੀ ਫੌਜਾਂ ਚਾੜ੍ਹ ਕੇ ਤੋਪਾਂ ਤੇ ਟੈਂਕਾਂ ਨਾਲ ਤਬਾਹ ਕਰ ਦਿੱਤਾ ਗਿਆ।
ਹੱਕ ਮੰਗ ਰਹੇ ਸਿੱਖਾਂ ਕੋਲੋਂ, ਤੇ ਡੇਰੇ ਸਰਸੇ ਵਾਲੇ ਕਿਹੜੇ ਹੱਕ ਵਾਸਤੇ ਉੱਥੇ ਜਿਹੜੇ ਹਥਿਆਰਾਂ ਵਾਲੀ ਫੋਰਸ ਤਿਆਰ ਕਰ ਰਹੇ ਆ? ਭਾਰਤ Government ਕਿਉਂ ਨਹੀਂ ਡੇਰੇ ਸਰਸੇ ਦੇ ਉੱਤੇ ਜਿਹੜਾ ਹੈ ਹਮਲਾ ਕਰਦੀ? ਕਿ ਉੱਥੇ ਉਹਨਾਂ ਦੀਆਂ ਕਿਉਂ ਫੋਰਸਾਂ ਰੁਕ ਜਾਂਦੀਆਂ, ਉੱਥੇ ਤੋਪ ਤੇ ਟੈਂਕ ਕਿਉਂ ਨਹੀਂ ਚੱਲਦੇ? ਜੇ ਡੇਰੇ ਦੀ ਸਰਸੇ ਦੀ ਤਲਾਸ਼ੀ ਲਈ ਜਾਵੇ, ਉੱਥੋਂ ਇਹੋ ਜਿਹੀਆਂ ਚੀਜ਼ਾਂ ਨਿਕਲਣਗੀਆਂ ਜਿਹੜੀਆਂ ਕਿ ਇਕੱਲੇ ਹਥਿਆਰ ਹੀ ਨਹੀਂ, ਬਹੁਤ ਕੁਝ ਐਸਾ ਉਸ ਡੇਰੇ ਦੇ ਅੰਦਰ ਆ ਜਿਹਨੂੰ ਦੇਖ ਕੇ ਆਮ ਬੰਦਾ ਤਾਂ ਉਹ ਕੰਬ ਉੱਠੂਗਾ। ਪਰ ਸਰਕਾਰਾਂ ਗਤੀਵਿਧੀਆਂ ਨਹੀਂ ਕਰਦੀਆਂ। ਅਸੀਂ ਸਮਝਦੇ ਹਾਂ ਵੀ ਸ਼ਾਇਦ ਇਹ ਸਰਕਾਰ, ਦੇਖੋ ਹੁਣ ਭਾਰਤੀ ਫੌਜ ਨੇ ਹੀ ਲਿਖ ਦਿੱਤਾ ਕਿ ਇੱਥੇ ਹਥਿਆਰਾਂ ਦੀ ਸਿਖਲਾਈ ਆ, ਪਰ ਕਾਰਵਾਈ ਉਹਦੇ ਤੇ ਕੋਈ ਨਹੀਂ। ਉਹ ਫਿਰ ਸਰਕਾਰਾਂ ਦੇ ਹੀ ਪਾਲਤੂ ਆ, ਸਿੱਖਾਂ ਨਾਲ ਲੜਾਉਣ ਵਾਸਤੇ ਜਿਹੜਾ ਹੈ ਉਹ ਹਥਿਆਰਬੰਦ ਫੌਜਾਂ ਤਿਆਰ ਹੋ ਰਹੀਆਂ ਨੇ ਸਿੱਖਾਂ ਨੂੰ ਦਬਾਉਣ ਲਈ।
ਇਹਦੇ 'ਚ ਜਿੱਦਾਂ ਮੈਂ ਸਿਰਫ ਦੋ ਤਿੰਨ ਅਖਬਾਰਾਂ ਜਿਹੜੀਆਂ ਉਹ ਵੀ Punjabi ਦੀਆਂ, ਉਹਨਾਂ 'ਚ ਇਹ ਖਬਰ ਪੜ੍ਹੀ ਆ ਕਿ ਜਿੱਦਾਂ ਮੀਡੀਆ ਮੀਡੀਆ ਦਾ ਜਿਹੜਾ ਮੀਡੀਆ ਨੂੰ ਮਤਲਬ ਸਹੀ ਰੋਲ ਕਰਨਾ ਚਾਹੀਦਾ ਹੈ, ਤੇ ਉੱਥੇ ਦਾ ਜਿਹੜਾ ਬਿਜਲਈ ਮੀਡੀਆ ਆ ਜਾਂ ਅਖਬਾਰਾਂ ਆ, ਇਹ ਉਹਨਾਂ ਵੱਲੋਂ ਵੀ ਇਹ ਗੱਲ ਨੂੰ ਬਿਲਕੁਲ ਜਿੱਦਾਂ ਭੁਲਾ ਦਿੱਤਾ ਗਿਆ, ਇਗਨੋਰ ਕੀਤਾ ਗਿਆ ਆ।
ਦੇਖੋ, ਜਿਹੜੀ ਗੱਲ ਸਿੱਖੀ ਦੇ ਵਿਰੋਧ ਵਿੱਚ ਹੋਵੇ ਉਹਨੂੰ ਉੱਥੇ ਮੀਡੀਆ ਬਹੁਤ ਜ਼ਿਆਦਾ ਚੱਕਦਾ। ਜਿਹੜੀ ਸਿੱਖੀ ਦੇ ਵਿਰੋਧ 'ਚ ਹੋਵੇ, ਮਤਲਬ ਸਿੱਖਾਂ ਦਾ ਵਿਰੋਧ ਕਰਨਾ ਹੋਵੇ, ਸਿੱਖਾਂ ਨੂੰ ਦਬਾਉਣਾ ਹੋਵੇ, ਉਸ ਗੱਲ ਨੂੰ ਬੜਾ।
ਠੀਕ,
ਪਰ ਜਿਹੜਾ ਕੋਈ ਸਿੱਖ ਵਿਰੋਧੀ ਬੰਦੇ ਆ ਉਹਨਾਂ ਦਾ ਬਹੁਤ ਪੱਖਪਾਤ ਕੀਤਾ ਜਾਂਦਾ। ਇਹ ਸਪਸ਼ਟ ਹੈ ਇਸ ਗੱਲ ਦਾ ਕਿ ਇਸ ਕਾਰਨ ਕਰਕੇ ਹੀ ਇਹ ਖਬਰ ਨੂੰ, ਜਿਹੜੀ ਕਿ ਭਾਰਤੀ ਫੌਜ ਦੀ ਇੰਟੈਲੀਜੈਂਸੀ ਨੇ ਖਬਰ ਦਿੱਤੀ ਹੋਵੇ, ਉਹਨੂੰ ਉਹਨਾਂ ਨੇ ਮੀਡੀਆ ਨੇ ਨਸ਼ਰ ਨਹੀਂ ਕੀਤਾ।
ਤੁਹਾਡਾ ਕਹਿਣ ਦਾ ਭਾਵ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਜਿਹਦੇ ਅਧੀਨ ਸ਼ਾਇਦ ਸਿੱਖਾਂ ਨੂੰ ਸਬਕ ਸਿਖਾਉਣ ਲਈ ਇਹ ਤਿਆਰੀ ਹੋ ਰਹੀ ਹੈ।
ਹਮੇਸ਼ਾ ਹੀ ਇਹ ਦੇਖੋ, ਸ਼ੁਰੂ ਤੋਂ ਹੁਣ ਤੱਕ ਜੋ ਹੋਇਆ, ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਇਹੀ ਕੁਝ ਹੋਇਆ, ਉੱਨੀ ਸੌ ਸੰਤਾਲੀ, ਉੱਨੀ ਸੌ ਅਠੱਤਰ, ਉੱਨੀ ਸੌ ਚੁਰਾਸੀ, ਹੁਣ ਵੀ ਹੈਗਾ। ਤੁਸੀਂ ਰਾਜ ਕਰੇਗਾ Khalsa ਦੀ ਗੱਲ ਕਰੋਗੇ, ਉਹਦੇ ਵਾਸਤੇ ਸਾਰਾ ਕੁਝ ਪ੍ਰਬੰਧ ਕੀਤਾ ਜਾ ਰਿਹਾ ਉਹਨਾਂ ਦੇ ਵੱਲੋਂ। ਉਹਨਾਂ ਵੱਲੋਂ ਕੋਈ ਕਮੀ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ। ਉਹ ਸਾਰੀ ਪੂਰੀ ਤਿਆਰੀ ਕਰ ਰਹੇ ਆ ਔਰ ਹਰ ਤਰ੍ਹਾਂ ਹਰ ਤਰੀਕੇ ਦੇ ਨਾਲ ਸਿੱਖਾਂ ਦਾ ਵਿਰੋਧ ਕਰਨ ਵਾਸਤੇ ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ। ਪਖੰਡੀਆਂ ਨੂੰ ਹਥਿਆਰਬੰਦ ਫੋਰਸਾਂ, ਹਥਿਆਰਬੰਦ ਫੋਰਸਾਂ ਨੂੰ ਸਿਖਲਾਈ, ਸਾਰਾ ਕੁਝ। ਤੇ ਸਿੱਖਾਂ ਦੇ ਉਹ ਡੇਰੇ ਸਰਸੇ 'ਚ ਦੇਖੋ, ਸਰਸੇ ਦੇ ਵਿੱਚ ਹੀ ਸਾਡਾ ਦਾਦੂ ਪਿੰਡ ਪੈਂਦਾ, ਸਰਸੇ ਦੇ ਅੰਦਰ ਹੀ ਸਾਡੇ ਪਿੰਡ ਦੇ ਵਿੱਚ ਡੇਰਾ ਸਿੱਖ ਵਿਵਾਦ ਦੇ ਅੰਦਰ ਇਸ ਝੂਠੇ ਸੌਦੇ ਨਾਲ ਜਦੋਂ ਦਾ ਵਿਵਾਦ ਚੱਲਿਆ, ਸਾਡੇ ਪਿੰਡ 'ਚ ਇੱਕ ਵੀ ਫਾਇਰ ਨਹੀਂ ਹੋਇਆ।
ਠੀਕ,
ਲੜਾਈ ਝਗੜਾ ਜ਼ਰੂਰ ਡੇਰੇ ਦੇ ਪੈਰੋਕਾਰਾਂ ਦਾ ਤੇ ਸਿੱਖਾਂ ਦਾ ਹੋਇਆ, ਮੁਕੱਦਮੇ ਵੀ ਬਹੁਤ ਬਣੇ, ਹੱਥੀਂ ਲੜਾਈ ਡਾਂਗਾਂ ਸੋਟਿਆਂ ਦੀ ਬਹੁਤ ਹੋਈ, ਪਰ ਇਸ ਵਿਵਾਦ 'ਚ ਇੱਕ ਵੀ ਫਾਇਰ ਨਾ ਕਿਸੇ ਡੇਰੇ ਸਰਸੇ ਵਾਲੇ ਦੇ ਚੇਲੇ ਨੇ ਔਰ ਨਾ ਕਿਸੇ ਸਿੱਖ ਨੇ ਉੱਥੇ ਕੋਈ ਫਾਇਰ ਨਹੀਂ ਕੀਤਾ। ਪਰ ਸਾਡੇ ਸਿੱਖਾਂ ਦੇ ਜਿਹੜੇ ਅਸਲੇ ਆ, ਪਿੰਡ ਪੂਰੇ ਦਾਦੂ ਪਿੰਡ ਦੇ ਜਿੰਨੇ ਅਸਲੇ ਸੀ ਕਿਸਾਨਾਂ ਦੇ, ਚਾਹੇ ਕੋਈ ਬਾਹਰ ਖੇਤਾਂ 'ਚ ਬੈਠਾ ਚਾਹੇ ਪਿੰਡ 'ਚ ਬੈਠਾ, ਜਿਹੜੇ ਉਹਨਾਂ ਦੇ ਅੱਜ ਤੋਂ ਵੀਹ ਵੀਹ ਸਾਲ ਪਹਿਲਾਂ ਦੇ ਵੀ ਬਣੇ ਹੋਏ ਜਿਹੜੇ ਅਸਲਾ ਲਾਇਸੈਂਸ ਸੀਗੇ, ਜਿਹੜਾ ਕਿ ਹਰ ਭਾਰਤ ਦੇ ਨਾਗਰਿਕ ਨੂੰ ਜਿਹਨੂੰ ਲੋੜ ਆ ਉਹਨੂੰ ਰੱਖਣ ਦਾ ਲਾਇਸੈਂਸੀ ਹਥਿਆਰ ਹੱਕ ਆ।
ਉਹਨਾਂ ਦੇ ਸਾਰੇ ਬਿਨਾਂ ਵਜ੍ਹਾ ਤੋਂ ਸਰਕਾਰ ਨੇ ਜ਼ਬਤ ਕਰ ਲਏ। ਔਰ ਇੱਕ ਪਿੰਡ ਘੁੱਕਿਆਂ ਵਾਲੀ ਆ, ਜਿੱਥੋਂ ਡੇਰੇ ਸਰਸੇ ਵਾਲੇ ਨੂੰ ਭਜਾਇਆ ਸੀਗਾ ਸੰਗਤਾਂ ਨੇ ਸੋਲਾਂ ਜੁਲਾਈ ਦੋ ਹਜ਼ਾਰ ਸੱਤ ਨੂੰ, ਜੁੱਤੀ ਲਾਹ ਕੇ ਕੰਧ ਟੱਪ ਭੱਜਿਆ ਸੀ ਜਿੱਥੋਂ ਝੂਠੇ ਸੌਦੇ ਵਾਲਾ, ਤਾਂ ਉਸ ਪਿੰਡ ਦੇ ਵੀ ਉਣੰਜਾ ਅਸਲੇ ਉਸ ਪਿੰਡ ਦੇ ਆ, ਚਾਲੀ ਤੋਂ ਵੱਧ ਸਾਡੇ ਪਿੰਡ ਦੇ ਅਸਲੇ। ਦੋ ਪਿੰਡਾਂ ਦੇ ਪੂਰੇ ਹਰਿਆਣੇ ਦੇ ਵਿੱਚੋਂ ਅਸਲਾ ਲਾਇਸੈਂਸੀ ਹਥਿਆਰ ਇਸ ਕਰਕੇ ਜ਼ਬਤ ਕਰ ਲਏ ਆ ਕਿ ਇੱਥੋਂ ਦੇ ਸਿੱਖ ਜਿਹੜੇ ਆ ਉਹ ਪੂਰੀ ਤਰ੍ਹਾਂ ਨਾਲ ਡੇਰੇ ਦੇ ਵਿਰੁੱਧ ਵਿੱਚ ਆ ਤੇ ਕਿਤੇ ਹਥਿਆਰ ਯੂਜ਼ ਨਾ ਕਰ ਲੈਣ। ਉਹਨਾਂ ਨੂੰ ਅੱਜ ਤੱਕ ਯੂਜ਼ ਨਹੀਂ ਹੋਏ ਉਹ ਹਥਿਆਰ, ਪਰ ਉਹਨਾਂ ਨੂੰ ਬਿਨਾਂ ਮਤਲਬ ਹੀ ਸਰਕਾਰ ਨੇ ਜ਼ਬਤ ਕਰ ਲਿਆ, ਜਿਹੜੇ ਕਿ ਕਦੇ ਇੱਕ ਵੀ ਫਾਇਰ ਨਹੀਂ ਹੋਇਆ। ਤੇ ਉਹ ਸਾਡੇ ਪਿੰਡ ਦੇ ਵਿੱਚ ਹੀ ਜਿਹੜੇ ਡੇਰੇ ਸਰਸੇ ਦੇ ਪੈਰੋਕਾਰ ਤਿੰਨ ਕੁ ਘਰ ਆ, ਪਹਿਲਾਂ ਤਾਂ ਬਹੁਤ ਸੀਗੇ, ਪਰ ਪ੍ਰਚਾਰ ਦੇ ਅਸਰ ਨਾਲ Guru ਦੀ ਕਿਰਪਾ ਨਾਲ ਸਾਰੇ ਸਿੱਖੀ ਵੱਲ ਮੁੜ ਆਏ। ਹੁਣ ਤਿੰਨ ਕੁ ਘਰ ਜਿਹੜੇ ਪੇਡ ਆ, ਤਨਖਾਹਦਾਰ ਆ ਡੇਰੇ ਸਰਸੇ ਦੇ, ਉਹਨਾਂ ਕੋਲੋਂ ਹਥਿਆਰ ਜਮ੍ਹਾਂ ਨਹੀਂ ਕੀਤੇ, ਉਹਨਾਂ ਦੇ ਹਥਿਆਰ ਉਹਨਾਂ ਦੇ ਕੋਲ। ਅਸੀਂ ਮੀਡੀਏ 'ਚ ਇਹ ਗੱਲ ਨੂੰ ਉਠਾ ਚੁੱਕੇ ਆ, ਸਰਕਾਰ ਕੋਲੇ ਸਿੱਧਾ ਵੀ ਕਿਹਾ ਵੀ ਸਾਡੇ ਪਿੰਡ ਦੇ ਲੋਕਾਂ ਦਾ ਦੱਸੋ ਕੀ ਕਸੂਰ ਆ। ਇਹੀ ਕਸੂਰ ਆ ਕਿ ਉਹ ਸਿੱਖ ਆ, ਉਹਨਾਂ ਦੇ ਅਸਲੇ ਜਿਹੜੇ ਜ਼ਬਤ ਆ ਤੇ ਜਿਹੜੇ ਡੇਰੇ ਸਰਸੇ 'ਚ ਸਾਬਕਾ ਫੌਜੀਆਂ ਵੱਲੋਂ ਸਿਖਲਾਈ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗੱਲ ਕਿੱਧਰ ਨੂੰ ਜਾ ਰਹੀ ਹੈ।
ਇਹ ਜਿਵੇਂ ਆਪਾਂ ਇਹ ਵੀ ਗੱਲ ਕੀਤੀ ਕਿ ਸਰਕਾਰ ਚਾਹੇ ਕਾਂਗਰਸ ਦੀ ਹੋਵੇ ਚਾਹੇ ਅਕਾਲੀਆਂ ਦੀ ਹੋਵੇ, ਕੋਈ ਵੀ ਹੋਵੇ, ਜਾਣੀ ਸਿੱਖਾਂ ਦੇ ਜਿਹੜੇ ਜਦੋਂ ਹੱਕ ਮੰਗਣੇ ਉਹਦੇ ਵਿਰੋਧ ਦੇ ਵਿੱਚ ਹੀ ਉਹਨਾਂ ਨੇ ਜਾਣਾ ਆ।
ਹਾਂ,
ਇਹ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਤੁਸੀਂ ਕੀ ਸੋਚਦੇ ਕਿ ਸਾਨੂੰ ਕੀ ਕਰਨਾ ਚਾਹੀਦਾ, ਸਿੱਖਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਅਸੀਂ ਜਿਹੜਾ ਹੈ ਜਿੰਨੀਆਂ ਪੰਥਕ ਜਥੇਬੰਦੀਆਂ ਸੀ, ਜਿੰਨੀ ਸਿੱਖ ਸੰਗਤ ਆ ਦੇਸਾਂ ਵਿਦੇਸ਼ਾਂ 'ਚ, ਅਸੀਂ ਹਮੇਸ਼ਾ ਬੇਨਤੀਆਂ ਕਰਦੇ ਆ ਰਹੇ ਹਾਂ ਵੀ ਆਪਾਂ ਆਪਸੀ ਗਿਲੇ ਸ਼ਿਕਵੇ ਭੁਲਾ ਕੇ ਇਕੱਤਰ ਹੋਈਏ। ਆਪਾਂ ਜਿੰਨੇ ਵੀ ਹਾਂ ਸਿੱਖ, ਮਾੜੇ ਮੋਟੇ ਮਨ ਮੁਟਾਵ ਛੱਡ ਕੇ ਜਥੇਬੰਦੀਆਂ ਵੀ ਸਿੱਖ ਵੀ ਇਕੱਤਰ ਹੋ ਕੇ ਆਪਾਂ ਇੱਕ ਪ੍ਰਚਾਰ ਦਾ ਜਰੀਆ, ਔਰ ਪ੍ਰਚਾਰ ਵਾਸਤੇ ਜਿਵੇਂ ਸਾਡੇ ਕੋਲ ਵੱਡੀ ਸੰਸਥਾ ਸ਼ਹੀਦੀਆਂ ਪਾ ਕੇ ਹੋਂਦ ਵਿੱਚ ਲਿਆਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ 'ਚ ਸੁਧਾਰ, ਔਰ ਜਿਹੜਾ ਸਾਡੀ ਕੌਮ ਦਾ ਸਰਮਾਇਆ ਉੱਥੇ ਅਰਬਾਂ ਖਰਬਾਂ ਵਿੱਚ ਆ, ਉਹਨੂੰ ਸਿੱਖ ਚੇਤਨਤਾ ਤੇ ਲਾਈਏ। ਐਸ ਜੀ ਪੀ ਸੀ ਦੇ ਕੋਲ ਜਿਹੜਾ ਅਰਬਾਂ ਦਾ ਬਜਟ ਆ, ਜਿਹਨੂੰ ਕਿ